ਅੱਛਾ, ਪਰ ਤੁਸੀਂ ਇੱਕ ਗੱਲ ਦਾ ਬੜਾ ਵੱਡਾ ਦਾਅਵਾ ਕਰ ਰਹੇ ਹੋ ਕਿ ਜਿਹੜੀ ਇਹ ਸ਼ੂਗਰ ਹੈਗੀ ਹੈ, ਜਾਮਣ ਤੇ ਨਮੋਨੀਆ ਦਾ ਜਿਹੜਾ ਸੁਮੇਲ ਹੈਗਾ, ਇਹ ਸ਼ੂਗਰ ਦੀ ਬਣਾ ਦਿੰਦਾ ਰੇਲ।
ਇਹਨਾਂ ਦਾ ਸੁਮੇਲ ਡੈਫੀਨੇਟਲੀ ਬਣਾਏਗਾ ਸ਼ੂਗਰ ਦੀ ਰੇਲ। ਕੋ ਫਾਰਮੂਲੇ ਦਾ ਤਾਂ ਫਿਰ ਇਹ ਇੱਕ ਦੇਤਾ ਨਾ ਆਪਾਂ ਫਾਰਮੂਲਾ, ਮੰਨ ਲਓ ਜਾਮਨ ਦੀਆਂ ਗੁਠਲੀਆਂ ਤੇ ਨਿੰਮ ਦੀਆਂ ਗੁਠਲੀਆਂ ਵਾਲਾ ਇੱਕ ਫਾਰਮੂਲਾ ਮੰਨ ਲਓ ਦੇਤਾ। ਇਹ ਜਿਹੜੀ ਗੁਠਲੀ ਆ ਗਈ, ਤੁਸੀਂ ਉੱਪਰੋਂ ਸਾਰਾ ਖਾ ਲਿਆ, ਇਹਨਾਂ ਗੁਠਲੀਆਂ ਨੂੰ ਤੁਸੀਂ ਰੋਜ਼ ਦੀਆਂ ਦਸ ਪੰਦਰਾਂ ਜਿਵੇਂ ਖਾਧੀਆਂ, ਸੁਕਾ ਕੇ ਤੁਸੀਂ ਰੱਖ ਲੈਣੀਆਂ, ਸੁਕਾ ਕੇ ਰੱਖ ਲਈਆਂ। ਇਹ ਵੀ ਤੁਸੀਂ ਸਵੇਰੇ ਮੰਨ ਲਓ ਤੁਸੀਂ ਜਾਮਣ ਖਾ ਲਈ, ਸ਼ਾਮ ਦੁਪਹਿਰ ਨੂੰ ਇਹ ਖਾ ਲਈਆਂ, ਠੀਕ ਹੈ। ਇਹਨਾਂ ਦੀ ਗੁਠਲੀਆਂ ਸੰਭਾਲ ਕੇ ਰੱਖ ਲਓ, ਬਾਅਦ ਦੇ ਵਿੱਚ ਦੋਨਾਂ ਦਾ ਬਣਾਓ ਪਾਊਡਰ ਤੇ ਇਹਨਾਂ ਨੂੰ ਯੂਜ਼ ਕਰੋ।
ਮੈਂ ਕਿਵੇਂ ਮੰਨਾਂ ਜੀ ਕਿ ਨਮੋਨੀਆ ਸ਼ੂਗਰ ਖਤਮ ਕਰਨਗੀਆਂ ਜਾਂ ਜਾਮਣਾ? ਚਲੋ ਜਾਮਣ ਤਾਂ ਮੰਨ ਲਈ ਬਹੁਤ ਵਧੀਆ ਚੀਜ਼ ਹੈ, ਨਮੋਨੀ ਕਿਵੇਂ ਖਤਮ ਕਰੇਗੀ? ਮੇਰੇ ਹੱਥ ਦੇ ਵਿੱਚ ਇਹ ਜਿਹੜਾ ਤੁਹਾਨੂੰ ਚਾਰਟ ਨਜ਼ਰ ਆ ਰਿਹਾ ਹੈ, ਇਸ ਚਾਰਟ ਨੂੰ ਜਿਹੜਾ ਵੀ ਸ਼ੂਗਰ ਦਾ ਪੇਸ਼ੈਂਟ ਫੋਲੋ ਕਰ ਲੇਗਾ ਤਾਂ ਸ਼ੂਗਰ ਦੀ ਬਿਮਾਰੀ ਦਾ ਖੌਫ ਇਹ ਚਾਰਟ ਖਤਮ ਕਰ ਦੇਗਾ। ਕਿਵੇਂ?
ਠੀਕ ਹੈ, ਹੁਣ ਦੁਬਾਰਾ ਦੋ ਸੌ ਬਾਰਾਂ ਪੁਆਇੰਟ ਛੱਬੀ ਜਿਹੜੀ ਆ ਗਈ, ਉਹਨੂੰ ਇਕੱਤੀ ਪੁਆਇੰਟ ਪੰਜਾਹ ਨਾਲ ਭਾਗ ਦੇ ਦਿਓ ਤੁਸੀਂ, ਠੀਕ ਹੈ ਨਾ। ਇਹਨੂੰ ਪੰਜਾਹ ਨਾਲ ਭਾਗ, ਇਹਨੂੰ ਇਹਦੇ ਨਾਲ ਭਾਗ ਦੇਂਗੇ ਨਾ, ਇਕੱਤੀ ਪੰਜਾਹ ਦੋ ਸੌ ਬਾਰਾਂ ਭਾਗ ਕਰੋਗੇ ਤਾਂ ਤੁਹਾਡੀ ਸੱਤ ਪੁਆਇੰਟ ਪੰਜ ਦੇ ਨੇੜੇ ਇਹ ਤੁਹਾਡੀ H B A one C ਆ ਗਈ। ਇਹ ਅਸੀਂ ਫਾਰਮੂਲੇ ਬਣਾਏ ਹੋਏ ਇੱਕ, ਦੋ, ਤਿੰਨ ਔਰ ਚਾਰ। ਇਹ ਚਾਰ ਫਾਰਮੂਲੇ ਸ਼ੂਗਰ ਤੇ ਨੇ, ਪ੍ਰਕਿਰਤੀ ਵਾਈਜ਼ ਦਈ ਦੇ ਨੇ। ਅੰਬ ਦੇ ਅੰਬ ਤੇ ਗੁਠਲੀਆਂ ਦੇ ਦਾਮ ਦਾ ਆਪਾਂ ਆਮ ਹੀ ਕਹਿੰਦੇ ਆ, ਪਰ ਅਸਲੀ ਜਿਹੜਾ ਦਾਮ ਇਹਨਾਂ ਦੇ ਵਸੂਲ ਹੁੰਦੇ ਆ।
ਗੋਲੀ ਹੈਗੀ ਹੈ, ਇਹ ਸ਼ੂਗਰ ਖਤਮ ਨਹੀਂ ਕਰਦੀ, ਸ਼ੂਗਰ ਸਟੋਰ ਕਰਨ ਲੱਗ ਜਾਂਦੀ ਹੈ। ਸੱਚ ਹੈ ਜੀ ਇਹ ਗੱਲ?
ਗੋਲੀ ਵੀ ਖਾਧੀ ਹੈ ਤੇ ਖਾਣਾ ਵੀ ਖਾਧਾ, ਸ਼ੂਗਰ ਬਾਹਰ ਕਿਵੇਂ ਗਈ? ਨਾ ਬਾਥਰੂਮ ਗਏ, ਨਾ ਤੁਸੀਂ ਟਾਇਲਟ ਗਏ। ਤੁਸੀਂ ਗੋਲੀ ਖਾਣ ਲੱਗੇ, ਡਾਕਟਰ ਨੂੰ ਇਹ ਕਿਹਾ ਸੀ ਵੀ ਮੈਂ ਗੋਲੀ ਤਾਂ ਖਾਣੀ ਹੈ ਵੀ ਮੈਨੂੰ ਪੱਥਰੀ ਚਾਹੀਦੀ ਹੈ, ਜਾਂ ਤੁਸੀਂ ਕਿਹਾ ਸੀ ਮੈਨੂੰ ਸਿਸਟ ਚਾਹੀਦੀ, ਜਾਂ ਤੁਸੀਂ ਕਿਹਾ ਸੀ ਮੈਨੂੰ ਮੇਰੀਆਂ ਨਾੜਾਂ ਬਲੌਕ ਚਾਹੀਦੇ ਨੇ, ਉਸ ਕਰਕੇ ਗੋਲੀ ਖਾਧੀ ਸੀ। ਕਾਹਦੇ ਲਈ ਖਾਧੀ ਸੀ? ਸ਼ੂਗਰ ਖਤਮ ਕਰੀ, ਪਰ ਉਹ ਖਤਮ ਨਹੀਂ ਹੋਈ, ਉਹ ਸਾਡੀ ਬਾਡੀ ਦੇ ਅੰਦਰ ਹੀ ਹੈ ਔਰ ਉਸੇ ਦਾ ਹੀ ਪਰਿਣਾਮ ਹੈ। ਤੁਸੀਂ ਆਮ ਵੇਖਦੇ ਹੋ ਲੋਕਾਂ ਨੂੰ ਹਾਰਟ ਅਟੈਕ ਆ ਰਿਹਾ, ਪੱਥਰੀਆਂ ਬਣ ਰਹੀਆਂ, ਲੇਡੀਜ਼ ਦੇ ਰਸੋਲੀਆਂ ਬਣ ਰਹੀਆਂ, ਖੂਨ ਗਾੜਾ ਹੋ ਰਿਹਾ, ਕੋਲੇਸਟ੍ਰੋਲ ਬਦਲ ਬਣ ਰਿਹਾ। ਉਹ ਜਦੋਂ ਤੁਹਾਡੇ ਅੰਦਰੋਂ ਸਰੀਰ ਚੋਂ ਬਾਹਰ ਜਾਣੀ ਨਹੀਂ, ਉਹ ਜਾਂ ਤਾਂ ਉਹਨੂੰ ਕੋਲੇਸਟ੍ਰੋਲ 'ਚ ਚੇਂਜ ਕਰੇਗੀ, ਟ੍ਰਾਈਗਲੀਸਰਾਈਡ 'ਚ ਚੇਂਜ ਕਰੇਗੀ ਉਹ ਗੋਲੀ, ਤੇ ਜਾਂ ਫਿਰ ਤੁਹਾਡਾ ਖੂਨ ਜਿਵੇਂ ਗਾੜਾ ਹੋ ਗਿਆ, ਯੂਰਿਕ ਐਸਿਡ ਵੱਧ ਗਿਆ ਤੁਹਾਡਾ, ਹਾਰਟ 'ਚ ਬਲੋਕੇਜ ਹੋ ਗਈ ਤੁਹਾਡੇ। ਇਹ ਉਹ ਇਹੋ ਜਿਹੇ ਕੰਮ ਜਿਹੜੇ ਨਾਲ ਹੀ ਆਉਂਦੇ ਨੇ ਗਿਫਟ। ਦਸ ਬਾਰਾਂ ਸਾਲ ਬਾਅਦ ਇਹ ਤੁਹਾਨੂੰ ਸ਼ੂਗਰ ਹੋਣ ਤੋਂ ਦਸ ਬਾਰਾਂ ਸਾਲ ਬਾਅਦ ਇਹ ਗਿਫਟ ਮਿਲਣੇ ਲਗਾਤਾਰ ਜਾਰੀ ਹੋ ਜਾਂਦੇ ਨੇ। ਅਗਰ ਤੁਹਾਡੇ ਕੋਲ ਜਾਮਨਾਂ ਖਤਮ ਹੋ ਜਾਂਦੀਆਂ ਨੇ, ਤੁਹਾਡੀ ਅਗਰ ਮੰਨ ਲਓ ਨਿੰਮ ਦੀਆਂ ਨਮੋਲੀਆਂ ਖਤਮ ਹੋ ਜਾਂਦੀਆਂ ਨੇ। ਇਹਨਾਂ ਦੋਨਾਂ ਦੀਆਂ ਗੁਠਲੀਆਂ ਪਈਆਂ ਨੇ, ਘਰ ਪਈਆਂ ਨੇ, ਅਦਰਵਾਈਜ਼ ਤੁਹਾਨੂੰ ਬਾਜ਼ਾਰੋਂ ਮਿਲ ਜਾਣਗੀਆਂ। ਇਹਨਾਂ ਦੇ ਪਾਊਡਰ ਬਣੇ ਬਣਾਏ ਮਿਲ ਸਕਦੇ ਆ, ਤੁਸੀਂ ਲਓ, ਮਿਲਾਓ, ਖਾਓ, ਵੇਖੋ ਨਜ਼ਾਰੇ ਇਹਦੇ, ਨਾ ਜ਼ਖਮ ਰਹਿਣਾ, ਨਾ ਤੁਹਾਡੇ ਸ਼ੂਗਰ ਰਹਿਣੀ ਹੈ, ਸਭ ਕੁਝ ਠੀਕ ਠਾਕ।
ਗੋਲਡਨ ਵਾਲਾ ਫਿਰ ਮੈਨੂੰ ਲੱਗਦਾ ਸਭ ਤੋਂ ਸਿਰੇ ਤੇ ਹੀ ਹੋਏਗਾ।
ਇਹ ਸਭ ਤੋਂ ਸੀਨੀਅਰ ਨੁਸਖਾ ਹੈ ਜਿਹਦੇ ਵਿੱਚ ਸੋਨਾ, ਚਾਂਦੀ, ਮੋਤੀ ਸਾਰੀਆਂ ਦਾ ਸੁਮੇਲ ਤੇ ਨਾਲ ਬਹੁਤ ਸਾਰੀਆਂ ਆਯੁਰਵੈਦਿਕ ਜਿਹੜੀਆਂ ਹਰਬਸ ਨੇ ਜਿਹੜੀਆਂ ਸ਼ੂਗਰ ਨੂੰ ਕੰਟਰੋਲ ਕਰਦੀਆਂ ਨੇ, ਹਰ ਚੀਜ਼ ਇਹਦੇ ਵਿੱਚ ਮਿਲੇਗੀ ਤੁਹਾਨੂੰ।
ਮੇਰੇ ਹੱਥ ਦੇ ਵਿੱਚ ਇਹ ਜਿਹੜਾ ਤੁਹਾਨੂੰ ਚਾਰਟ ਨਜ਼ਰ ਆ ਰਿਹਾ ਹੈ, ਇਸ ਚਾਰਟ ਨੂੰ ਜਿਹੜਾ ਵੀ ਸ਼ੂਗਰ ਦਾ ਪੇਸ਼ੈਂਟ ਫੋਲੋ ਕਰ ਲੇਗਾ ਤਾਂ ਸ਼ੂਗਰ ਦੀ ਬਿਮਾਰੀ ਦਾ ਖੌਫ ਇਹ ਚਾਰਟ ਖਤਮ ਕਰ ਦੇਗਾ। ਕਿਵੇਂ ਖਤਮ ਕਰ ਦੇਗਾ, ਕਿਸ ਤਰੀਕੇ ਨਾਲ ਖਤਮ ਕਰ ਦੇਗਾ ਔਰ ਇਸ ਵਾਸਤੇ ਸਾਨੂੰ ਕੀ ਕਰਨਾ ਹੋਏਗਾ, ਇਹ ਸਾਰੀਆਂ ਗੱਲਾਂ ਅੱਜ ਸਾਨੂੰ ਜਿਹੜੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ ਡਾਕਟਰ ਗੁਰਮੀਤ ਸਿੰਘ ਜੀ ਦੱਸ ਰਹੇ ਨੇ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਜਿਹੜਾ ਇਹ ਚਾਰਟ ਹੈਗਾ ਬਣਾਇਆ ਔਰ ਇਸ ਚਾਰਟ ਬਾਬਤ ਹਰ ਇੱਕ ਚੀਜ਼ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨਗੇ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ, ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫੇਰ ਜੀ।
ਸਵਾਗਤ ਸਾਰੇ ਦਰਸ਼ਕਾਂ ਦਾ ਜੀ, ਮੇਰੇ ਵੱਲੋਂ ਪਿਆਰ ਭਰੀ ਨਿੱਘੀ ਸਾਰੇ ਦੁਨੀਆ ਦੇ ਵੇਖ ਰਹੇ ਦਰਸ਼ਕਾਂ ਨੂੰ, ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜਿਹੜਾ ਤੁਸੀਂ ਵੀ ਆਪਣੇ ਸਮੇਂ ਚੋਂ, ਬਿਜ਼ੀ ਸ਼ਡਿਊਲ ਚੋਂ, ਆਪਣੀ ਹੋਰ ਪੱਤਰਕਾਰਤਾ ਦੇ ਕੰਮਾਂ ਚੋਂ ਵੀ ਟਾਈਮ ਕੱਢ ਕੇ ਆਉਂਦੇ ਹੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਜਿਹੜੇ ਮੈਨੂੰ ਸੁਣ ਰਹੇ ਨੇ ਉਹਨਾਂ ਦਾ ਵੀ, ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਮੈਨੂੰ ਆਉਂਦੇ ਸਾਰੇ ਟੈਸਟ ਵਿਖਾਇਆ, ਤੁਸੀਂ ਮੈਨੂੰ ਇੱਕ ਸ਼ਬਦ ਆਖੇ ਕਿ ਜਿਹੜਾ ਸ਼ਖਸ ਇਸ ਚਾਰਟ ਨੂੰ ਫੋਲੋ ਕਰ ਲੇਗਾ ਉਹਦਾ ਸ਼ੂਗਰ ਦਾ ਡਰ ਨਿਕਲ ਜਾਏਗਾ। ਚਾਰਟ ਨਾਲ ਹੀ ਡਰ ਨਿਕਲੂ ਜਾਂ ਬਿਮਾਰੀ ਵੀ ਨਿਕਲੂਗੀ ਜੀ?
ਦੇਖੋ ਜੀ, ਚਾਰਟ ਦਾ ਮਤਲਬ ਇਹ ਹੈ ਕਿ ਦੇਖੋ ਅਸੀਂ ਕੋਈ ਵੀ ਬਿਜ਼ਨਸ ਕਰਦੇ ਹਾਂ, ਠੀਕ ਹੈ, ਉਹਦੇ 'ਚ ਅਸੀਂ ਮਹੀਨੇ ਬਾਅਦ ਹਿਸਾਬ ਕਿਤਾਬ ਲਾ ਲੈਂਦੇ ਹਾਂ ਵੀ ਕਿੰਨਾ ਕੁ ਸਾਡਾ ਪ੍ਰੋਫਿਟ ਹੋਇਆ, ਕਿੰਨਾ ਸਾਡਾ ਖਰਚ ਹੋ ਗਿਆ।
ਠੀਕ ਹੈ,
ਜੇ ਤੁਸੀਂ ਨਹੀਂ ਕਰਦੇ, ਚਲੋ ਬਾਣੀਏ ਲਾ ਲਓ, ਬਾਣੀਏ ਬੰਦੇ ਤਾਂ ਕਰਦੇ ਆ, ਉਹ ਸਾਰਾ ਆਪਣੀ ਬੈਲੈਂਸ ਸ਼ੀਟ ਮਹੀਨੇ ਦੀ ਕੱਢ ਕੇ ਬੈਠੇ ਹੁੰਦੇ ਆ।
ਠੀਕ ਹੈ, ਠੀਕ ਹੈ,
ਉਸੇ ਤਰ੍ਹਾਂ ਹੀ ਹੁਣ ਜੇ ਤੁਹਾਨੂੰ ਰੋਗ ਹੋ ਗਿਆ, ਇਹ ਪੂਰਾ ਕੈਲਕੂਲੇਟਿਡ ਜਿਹਾ ਰੋਗ ਹੈ, ਇਹਦੀ ਇੱਕ ਇੱਕ ਚੀਜ਼ ਟੈਸਟ ਕੀਤੀ ਜਾ ਸਕਦੀ ਹੈ, ਕੈਲਕੂਲੇਸ਼ਨ ਦੇ ਉੱਪਰ ਚੱਲਦਾ।
ਓਕੇ,
ਤਾਂ ਤੁਸੀਂ ਵੀ ਜਿਹੜਾ ਉਹ ਮੰਨ ਲਓ ਜਦੋਂ ਇਸ ਚਾਰਟ ਦੇ ਅਕੋਰਡਿੰਗ ਤੁਸੀਂ ਆਪਣੀ ਸ਼ੂਗਰ ਨੂੰ ਮੈਨੇਜ ਸੌਰੀ ਰੋਜ਼ ਅਗਰ ਇਹਨੂੰ ਚੈੱਕ ਕਰਦੇ ਹੋ ਤਾਂ ਤੁਸੀਂ ਉਹਨੂੰ ਲਿਖ ਲੈਣਾ ਹੁੰਦਾ।
ਠੀਕ ਹੈ,
ਲਿਖ ਲਿਆ, ਮੰਨ ਲਓ ਤੁਸੀਂ ਹਫ਼ਤੇ ਬਾਅਦ ਚੈੱਕ ਕਰਦੇ ਹੋ, ਇਹਦੇ ਵਿੱਚ ਹੁਣ ਦੇਖੋ ਸੀਰੀਅਲ ਨੰਬਰ ਦੇ ਰੱਖੇ ਆ, ਇੱਕ ਦੋ ਤੋਂ ਲੈ ਕੇ ਬਾਰਾਂ ਤੱਕ ਆ ਗਏ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਧਰ ਡੇਟ ਪਾਈਆਂ ਹੋਈਆਂ ਨੇ, ਤੁਸੀਂ ਮੰਨ ਲਓ ਇੱਕ ਤਰੀਕ ਨੂੰ ਅੱਜ ਚੈੱਕ ਕੀਤੀ, ਫਿਰ ਸੱਤ ਦਿਨ ਬਾਅਦ ਅੱਠ ਨੂੰ ਕੀਤੀ, ਫਿਰ ਸੱਤ ਦਿਨ ਬਾਅਦ ਪੰਦਰਾਂ ਨੂੰ ਕੀਤੀ। ਇਹ ਤੁਸੀਂ ਅਲੱਗ-ਅਲੱਗ ਹੋ ਸਕਦਾ ਤੁਸੀਂ ਪੰਜਵੇਂ ਦਿਨ ਕਰ ਲਈ, ਸੱਤਵੇਂ, ਜਿੱਦਣ ਵੀ ਕਰ ਲਈ ਉਹਨੂੰ ਤੁਸੀਂ ਇੱਥੇ ਲਿਖ ਲੈਣਾ।
ਹੋ ਗਿਆ ਜੀ। ਇਹ ਮੰਨ ਲਓ ਬਾਰਾਂ ਵਾਰੀ ਲਿਖਿਆ ਆਪਾਂ ਹਫਤੇ ਹਫਤੇ ਦੇ ਹਿਸਾਬ ਨਾਲ, ਤਿੰਨ ਮਹੀਨਿਆਂ ਦਾ, ਤਿੰਨਾਂ ਮਹੀਨਿਆਂ ਦੀ ਸ਼ੂਗਰ ਦਾ ਅੱਜ ਆਪਾਂ ਵੇਰਵਾ ਦਿਆਂਗੇ।
ਠੀਕ ਹੈ। ਨਹੀਂ, ਤਿੰਨ ਮਹੀਨੇ ਵਾਲੀ ਸ਼ੂਗਰ ਤਾਂ ਜੀ, ਵੈਸੇ ਮੇਰੇ ਕੋਲ ਇੱਕ ਸਵਾਲ ਵੀ ਇਹਦੇ ਬਾਬਤ ਇਹ ਬਣਦਾ ਵਾ ਕਿ ਇੱਕ ਜਿਹੜਾ ਚੰਗਾ ਡਾਕਟਰ ਹੈਗਾ, ਚੰਗਾ ਹਕੀਮ ਹੈਗਾ, ਚੰਗਾ vaid ਹੈਗਾ, ਉਹ ਕਹਿੰਦੇ ਯਾਰ ਮੈਨੂੰ ਡੇਲੀ ਰੂਟੀਨ ਵਾਲੇ ਟੈਸਟ ਨਾਲ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸਲ ਟੈਸਟ ਤੁਸੀਂ H B A one C ਕਰਵਾ ਕੇ ਮੈਨੂੰ ਮਿਲੋ, ਮੈਂ ਫੇਰ ਸ਼ੁਰੂ ਕਰੂੰਗਾ। ਪਰ ਤੁਸੀਂ ਇੱਥੇ ਲਿਖਿਆ test H B A one C at the rate home chart. ਘਰ ਦੇ ਵਿੱਚ ਇਹ ਜਿਹੜਾ ਚਾਰਟ ਹੈਗਾ, ਘਰ ਦੇ ਵਿੱਚ H B A one C ਅਸੀਂ ਚੈੱਕ ਕਰ ਸਕਦੇ ਹਾਂ?
ਬਿਲਕੁਲ, H B A one C ਘਰ ਦੇ ਵਿੱਚ ਹੀ ਚੈੱਕ ਹੁੰਦੀ ਹੈ। ਜਿਹੜੀ ਤੁਸੀਂ ਬਾਹਰੋਂ ਕਰਾਉਂਦੇ ਹੋ ਉਹ ਕੋਈ ਵੱਖਰਾ ਡਾਟਾ ਨਹੀਂ ਹੁੰਦਾ, ਉਹ ਉਹ ਵੀ ਸਰੀਰ ਦੇ ਅੰਦਰ ਜਿਹੜਾ ਹੈਗਾ ਉਹਨਾਂ ਦੀ ਮਸ਼ੀਨ ਹੈ, ਉਹ ਲੈ ਲੈਂਦੀ ਹੈ ਤਾਂ ਉਹ ਕੈਲਕੂਲੇਟ ਕਰ ਲੈਂਦੀ ਹੈ। ਇੱਥੇ ਤੁਸੀਂ ਆਪਣੀ ਜਿਹੜੀ ਚੈੱਕ ਕਰ ਰਹੇ ਹੋ ਉਹਨੂੰ ਲਿਖ ਲਓ, it means ਤੁਹਾਡੇ ਵੀ ਅੰਦਰ ਸਟੋਰ ਹੋ ਰਹੀ ਹੈ, ਤੁਹਾਡਾ ਵੀ ਕੈਲਕੂਲੇਟਰ ਜਿਹੜਾ ਚੱਲ ਰਿਹਾ ਤੁਹਾਡੇ ਬਾਡੀ ਦਾ, ਉਹ ਇਹ ਸਾਰੀ ਲਿਖੇਗੀ ਤੁਹਾਡੇ ਕੋਲ। ਠੀਕ ਹੈ, ਮੰਨ ਲਓ ਤੁਸੀਂ ਬਾਰਾਂ ਵਾਰੀ ਚੈੱਕ ਕਰੀ।
ਪਰ ਤੁਸੀਂ ਸਟੋਰ ਦੀ ਗੱਲ ਕੀਤੀ ਹੈ, ਸਟੋਰ ਤੋਂ ਮੈਨੂੰ ਇੱਕ ਸਵਾਲ ਹੋਰ ਡਾਕਟਰ ਸਾਹਿਬ ਮੇਰੇ ਮਨ ਦੇ ਜ਼ਿਹਨ ਦੇ ਵਿੱਚ ਆ ਰਿਹਾ ਹੈ। ਗੋਲੀ ਹੈ ਇਹ ਜਿਹੜੀ ਅਸੀਂ ਖਾ ਲੈਂਦੇ ਹਾਂ, ਮੈंने ਬਹੁਤ ਵੀਡੀਓ ਦੇ ਵਿੱਚ ਸੁਣਿਆ, ਤੁਸੀਂ ਵੀ ਮੈਨੂੰ ਕਿਹਾ ਕਿ ਜਿਹੜੀ ਗੋਲੀ ਹੈਗੀ ਹੈ ਇਹ ਸ਼ੂਗਰ ਖਤਮ ਨਹੀਂ ਕਰਦੀ, ਸ਼ੂਗਰ ਸਟੋਰ ਕਰਨ ਲੱਗ ਜਾਂਦੀ ਹੈ। ਸੱਚ ਹੈ ਜੀ ਇਹ ਗੱਲ?
ਬਿਲਕੁਲ ਬਿਲਕੁਲ, ਇਹ ਗੱਲ ਇੱਕ ਸੌ ਇੱਕ ਪਰਸੈਂਟ ਸੱਚ ਹੈ। ਹੁਣ ਮੰਨ ਲਓ ਤੁਸੀਂ ਜੀ ਸਵੇਰੇ ਅੱਠ ਵਜੇ ਗੋਲੀ ਖਾਧੀ, ਟਾਇਲਟ ਬਾਥਰੂਮ ਤੁਸੀਂ ਗਏ ਹੋਏ ਹੋ, ਖਾਣਾ ਤੁਸੀਂ ਖਾ ਲਿਆ, ਨਾਲ ਦੀ ਨਾਲ ਗੋਲੀ ਖਾ ਲਈ।
ਠੀਕ ਹੈ,
ਹੁਣ ਤੁਸੀਂ ਦੋ ਘੰਟੇ ਨਾ ਬਾਥਰੂਮ ਗਏ ਨਾ ਟਾਇਲਟ ਗਏ, ਤੁਸੀਂ ਚੈੱਕ ਕਰਕੇ ਦੇਖੋ ਤੁਹਾਡੀ ਸ਼ੂਗਰ ਜਿਹੜੀ ਜੇ ਮੰਨ ਲਓ ਢਾਈ ਸੌ ਸੀਗੀ ਤਾਂ ਉਹ ਗੋਲੀ ਖਾਣ ਤੋਂ ਬਾਅਦ ਤੁਹਾਡੀ ਸ਼ੂਗਰ ਡੇਢ ਸੌ ਰਹਿ ਜਾਣੀ ਹੈ।
ਠੀਕ ਹੈ।
ਉਹ ਕਿੱਥੇ ਸੌ?
ਇਹ ਤਾਂ ਫਿਰ ਸ਼ੂਗਰ ਖਤਮ ਹੋ ਗਈ ਨਾ ਗੋਲੀ ਖਾਣ ਸਾਰ ਜੀ,
ਨਹੀਂ, ਗੋਲੀ ਖਾਣ ਸਾਰ ਸ਼ੂਗਰ ਕਿਵੇਂ ਖਤਮ ਹੋ ਗਈ? ਠੀਕ ਹੈ, ਉਹ ਸ਼ੂਗਰ ਖਤਮ ਨਹੀਂ ਹੋਈ, ਬੋਡੀ 'ਚੋਂ ਕੁਝ ਬਾਹਰ ਨਿਕਲਿਆ ਹੀ ਨਹੀਂ, ਤੁਸੀਂ ਖਾਧਾ ਹੀ ਖਾਧਾ ਹੈ, ਗੋਲੀ ਵੀ ਖਾਧੀ ਹੈ ਤੇ ਖਾਣਾ ਵੀ ਖਾਧਾ, ਸ਼ੂਗਰ ਬਾਹਰ ਕਿਵੇਂ ਗਈ? ਨਾ ਬਾਥਰੂਮ ਗਏ ਨਾ ਤੁਸੀਂ ਟਾਇਲਟ ਗਏ। ਉਹ ਸ਼ੂਗਰ ਕੀ ਹੋਇਆ ਫਰੂਕੀ ਸਾਹਿਬ, ਉਹ ਸਾਡੀ ਬਾਡੀ ਦੇ ਅੰਦਰ ਇੱਕ ਥਾਂ ਸਟੋਰ ਹੋ ਗਈ। ਠੀਕ ਹੈ, ਹੁਣ ਮੈਂ ਤੁਹਾਨੂੰ ਸਵਾਲ, ਖੂਨ ਚੋਂ ਨਿਕਲੀ, ਖੂਨ ਚੋਂ ਸਾਰੇ ਖੂਨ ਚੋਂ ਨਹੀਂ ਨਿਕਲੀ, ਖੂਨ ਦੇ ਇੱਕ ਪਾਰਟ ਦੇ ਇੱਕ ਸਾਈਡ 'ਤੇ ਚਲੀ ਗਈ।
ਮਤਲਬ ਖੂਨ ਚੋਂ ਨਿਕਲ ਗਈ। ਠੀਕ ਹੈ,
ਸਾਡੇ ਬਲੱਡ ਦੇ ਵਿੱਚ ਸ਼ੂਗਰ ਹੈਗੀ ਹੈ, ਉਹਨੂੰ ਉਹਨੇ ਸਾਫ਼ ਕੀਤਾ, ਇੱਕ ਗੋਲੀ ਜੀ ਬਣਾ ਕੇ, ਗੋਲੀ ਇਨ ਦਾ ਸੈਂਸ ਕਿ ਹੋ ਸਕਦਾ ਉਹ ਸੂਈ ਦੇ ਨੱਕੇ ਜਿੰਨੀ ਗੋਲੀ ਹੋਵੇ, ਉਹ ਬਣਾ ਕੇ ਕਿਸੇ ਖਾਲੀ ਥਾਂ ਲਾਤੀ ਆ। ਸਾਡੇ ਜੁਆਇੰਟ ਨੇ, ਇੱਥੇ ਜਗ੍ਹਾ ਹੁੰਦੀ ਹੈ, ਪੱਥਰੀ ਕਿੱਥੇ ਬਣਦੀ ਹੈ?
ਠੀਕ ਹੈ,
ਸਾਡੀ ਕਿਡਨੀ, ਸਾਡੇ ਪਿੱਤੇ 'ਚ ਉੱਥੇ ਜਗ੍ਹਾ ਹੁੰਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਉੱਥੇ ਲਾ ਦੂਗੀ, ਪਿੱਤੇ 'ਚ ਲਾ ਦੂਗੀ, ਹਾਂ ਉੱਥੇ ਲਾ ਦੂਗੀ, ਜਾਂ ਫਿਰ ਸਾਡੇ ਜੁਆਇੰਟਸ ਦੇ ਵਿੱਚ ਕਿਤੇ ਲਾ ਦੂਗੀ, ਸਾਡੀ ਕਿਡਨੀ 'ਚ ਲਾ ਦੂਗੀ।
ਠੀਕ ਹੈ। ਹਾਂਜੀ ਹਾਂਜੀ, ਮਤਲਬ ਬਾਡੀ ਇੰਨੀ ਇੰਟੈਲੀਜੈਂਟ ਹੈ।
ਜ਼ਿਆਦਾ ਹੀ ਹੋਣ ਲੱਗ ਗਈ ਤਾਂ ਫਿਰ ਕੀ ਹੋਊਗਾ, ਉਹ ਸਾਡੀਆਂ ਨਾੜਾਂ ਦੇ ਅੰਦਰ ਸਾਈਡ 'ਤੇ ਜਿੱਥੋਂ ਫਲੋ ਘੱਟ ਰਿਹਾ ਉੱਥੇ ਜੋੜ ਦੇਗੀ। ਫਿਰ ਉਹਦਾ ਮਤਲਬ ਕੀ ਹੋਏਗਾ, ਜਾਂ ਤਾਂ ਕਿਡਨੀ 'ਚ ਪੱਥਰੀ ਹੈ, ਪਿੱਤੇ 'ਚ ਪੱਥਰੀ ਹੈ, ਲੇਡੀਜ਼ ਦੇ ਸਿਸਟ ਬਣ ਗਈ, ਰਸੌਲੀਆਂ ਬਣ ਗਈਆਂ, ਉਹ ਸ਼ੂਗਰ ਦੇ ਕਰਕੇ ਬਣ ਗਈਆਂ।
ਤੇ ਫਿਰ ਜਿਹੜੀ ਗ੍ਰਸਤੀ ਡਾਊਨ ਹੋ ਜਾਂਦੀ ਹੈ ਜੀ, ਉਹ ਫਿਰ ਉਹ ਮਤਲਬ ਰਿਪਰੋਡਕਟਿਵ ਸਿਸਟਮਾਂ ਤੇ ਵੀ ਅਸਰ ਜਾ ਕੇ ਕਰਦੇ ਹੈ, ਉੱਥੇ ਜਮ੍ਹਾਂ ਹੋ ਜਾਂਦੀ ਹੈ ਜੀ?
ਹਾਂ ਬਿਲਕੁਲ, ਉੱਥੇ ਵੀ ਅਸਰ ਕਰਦੀ, ਆਪਾਂ ਉੱਥੇ ਵੀ ਆਉਂਦੇ ਹਾਂ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਸ਼ੂਗਰ ਜਿਹੜੀ ਹੈ ਉਹ ਤੁਸ ਤੁਸੀਂ ਬਾਹਰ ਗਏ ਨਹੀਂ, ਕੁਛ ਨਹੀਂ ਕੀਤਾ, ਉਹ ਤੁਹਾਡੀ ਬਾਡੀ ਦੇ ਅੰਦਰ ਕਿਤੇ ਨਾ ਕਿਤੇ ਜਮ੍ਹਾਂ ਹੋ ਗਈ। ਕੀ ਤੁਸੀਂ ਗੋਲੀ ਖਾਣ ਲੱਗੇ ਡਾਕਟਰ ਨੂੰ ਇਹ ਕਿਹਾ ਸੀ ਵੀ ਮੈਂ ਗੋਲੀ ਤਾਂ ਖਾਣੀ ਹੈ ਵੀ ਮੈਨੂੰ ਪੱਥਰੀ ਚਾਹੀਦੀ ਹੈ, ਜਾਂ ਤੁਸੀਂ ਕਿਹਾ ਸੀ ਮੈਨੂੰ ਸਿਸਟ ਚਾਹੀਦੀ, ਜਾਂ ਤੁਸੀਂ ਕਿਹਾ ਸੀ ਮੈਨੂੰ ਮੇਰੀਆਂ ਨਾੜਾਂ ਬਲੌਕ ਚਾਹੀਦੇ ਨੇ, ਉਸ ਕਰਕੇ ਗੋਲੀ ਖਾਧੀ ਸੀ?
ਬਿਲਕੁਲ ਵੀ।
ਕਾਹਦੇ ਲਈ ਖਾਧੀ ਸੀ? ਸ਼ੂਗਰ ਖਤਮ ਕਰੀ, ਪਰ ਉਹ ਖਤਮ ਨਹੀਂ ਹੋਈ, ਉਹ ਸਾਡੀ ਬਾਡੀ ਦੇ ਅੰਦਰ ਹੀ ਹੈ ਔਰ ਉਸੇ ਦਾ ਹੀ ਪਰਿਣਾਮ ਹੈ।
ਸ਼ੂਗਰ ਖਤਮ ਕਰਨਾ।
ਤੁਸੀਂ ਆਮ ਵੇਖਦੇ ਹੋ ਲੋਕਾਂ ਨੂੰ ਹਾਰਟ ਅਟੈਕ ਆ ਰਿਹਾ, ਪੱਥਰੀਆਂ ਬਣ ਰਹੀਆਂ, ਲੇਡੀਜ਼ ਦੇ ਰਸੋਲੀਆਂ ਬਣ ਰਹੀਆਂ, ਖੂਨ ਗਾੜਾ ਹੋ ਰਿਹਾ, ਕੋਲੇਸਟ੍ਰੋਲ ਬਦਲ ਬਣ ਰਿਹਾ। ਉਹ ਜਦੋਂ ਤੁਹਾਡੇ ਅੰਦਰੋਂ ਸਰੀਰ ਚੋਂ ਬਾਹਰ ਜਾਣੀ ਨਹੀਂ, ਉਹ ਜਾਂ ਤਾਂ ਉਹਨੂੰ ਕੋਲੇਸਟ੍ਰੋਲ 'ਚ ਚੇਂਜ ਕਰੇਗੀ, ਟ੍ਰਾਈਗਲੀਸਰਾਈਡ 'ਚ ਚੇਂਜ ਕਰੇਗੀ ਉਹ ਗੋਲੀ, ਅਤੇ ਜਾਂ ਫਿਰ ਤੁਹਾਡਾ ਖੂਨ ਜਿਵੇਂ ਗਾੜਾ ਹੋ ਗਿਆ, ਯੂਰਿਕ ਐਸਿਡ ਵੱਧ ਗਿਆ ਤੁਹਾਡਾ, ਹਾਰਟ 'ਚ ਬਲੋਕੇਜ ਹੋ ਗਈ ਤੁਹਾਡੇ। ਇਹ ਉਹ ਇਹੋ ਜਿਹੇ ਕੰਮ ਜਿਹੜੇ ਨਾਲ ਹੀ ਆਉਂਦੇ ਨੇ ਗਿਫਟ। ਦਸ ਬਾਰਾਂ ਸਾਲ ਬਾਅਦ ਇਹ ਤੁਹਾਨੂੰ ਸ਼ੂਗਰ ਹੋਣ ਤੋਂ ਦਸ ਬਾਰਾਂ ਸਾਲ ਬਾਅਦ ਇਹ ਗਿਫਟ ਮਿਲਣੇ ਲਗਾਤਾਰ ਜਾਰੀ ਹੋ ਜਾਂਦੇ ਨੇ। ਸੁਨੇਹੇ 'ਤੇ ਸੁਨੇਹਾ, ਸੁਨੇਹੇ 'ਤੇ ਸੁਨੇਹਾ ਤੁਹਾਨੂੰ ਮਿਲਣ ਲੱਗ ਜਾਂਦਾ ਵੀ ਅੱਜ ਸਾਡਾ ਆਹ ਵੱਧ ਗਿਆ, ਅੱਜ ਫਲਾਣਾ ਵੱਧ ਗਿਆ, ਅੱਜ ਸਾਡੀਆਂ ਅੱਖਾਂ ਕਮਜ਼ੋਰ ਹੋ ਗਈਆਂ, ਅੱਜ ਸਾਡੀ ਕਿਡਨੀ ਜਵਾਬ ਦੇਗੀ, ਅੱਜ ਸਾਡਾ ਹਾਰਟ ਜਵਾਬ ਦੇ ਗਿਆ, ਉਹਦੀਆਂ ਗੋਲੀਆਂ ਲੱਗ ਗਈਆਂ, ਥੱਬਾ ਥੱਬਾ ਗੋਲੀਆਂ। ਗੋਲੀ ਤੁਸੀਂ ਟਲਦੇ ਹੀ ਨਹੀਂ, ਗੋਲੀ ਫਿਰ ਗੋਲੀ ਖਾਈ ਜਾਂਦੇ ਹੋ। ਜਿਹੜੀ ਸਾਨੂੰ ਇੱਕ ਰੋਗ ਦੇ ਕੇ ਜਾ ਰਹੀ ਹੈ, ਦੂਜਾ ਰੋਗ ਹਟਾਉਣ ਲਈ ਫਿਰ ਤੁਸੀਂ ਉਹਨੂੰ ਉਹ ਗੋਲੀ ਖਾਂਦੇ ਹੋ, ਉਹ ਤੀਜਾ ਰੋਗ ਪੈਦਾ ਕਰ ਦਿੰਦੀ ਹੈ। ਮਤਲਬ ਕੀ ਹੈ, ਸ਼ੂਗਰ ਐ ਨਹੀਂ ਹਟਦੀ। ਸ਼ੂਗਰ ਨਿਕਲਦੀ ਹੈ ਨੈਚੁਰਲ ਚੀਜ਼ਾਂ ਨਾਲ, ਖਾਣਾ ਪੀਣਾ ਮੈਨੇਜ ਕਰਨ ਦੇ ਨਾਲ, ਲਾਈਫ ਸਟਾਈਲ ਔਰ ਡਾਈਟ ਸਟਾਈਲ ਦੋਨੋਂ ਚੀਜ਼ਾਂ ਜਿਹੜਾ ਬੰਦਾ ਠੀਕ ਨਹੀਂ ਕਰੇਗਾ ਉਹਦੀ ਸ਼ੂਗਰ ਜ਼ਿੰਦਗੀ ਭਰ ਨਹੀਂ ਹਟੇਗੀ, ਵੱਧਦੀ ਚਲੀ ਜਾਏਗੀ ਦਿਨ ਪਰ ਦਿਨ।
ਅੱਛਾ, ਪਰ ਤੁਸੀਂ ਇੱਕ ਗੱਲ ਦਾ ਬੜਾ ਵੱਡਾ ਦਾਅਵਾ ਕਰ ਰਹੇ ਹੋ ਕਿ ਜਿਹੜੀ ਇਹ ਸ਼ੂਗਰ ਹੈਗੀ ਹੈ, ਜਾਮਣ ਤੇ ਨਮੋਨੀਆ ਦਾ ਜਿਹੜਾ ਸੁਮੇਲ ਹੈਗਾ, ਇਹ ਸ਼ੂਗਰ ਦੀ ਬਣਾ ਦਿੰਦਾ ਰੇਲ।
ਇਹਨਾਂ ਦਾ ਸੁਮੇਲ ਡੈਫੀਨੇਟਲੀ ਬਣਾਏਗਾ ਸ਼ੂਗਰ ਦੀ ਰੇਲ। ਉਹ ਹੁਣ ਆਪਾਂ ਇਹਦੇ ਤੇ ਉਹ ਇਸ ਤਰ੍ਹਾਂ ਕਿ
ਉਹ ਕਿਵੇਂ ਜੀ? ਪਰ ਇਸ ਤੋਂ ਪਹਿਲਾਂ ਡਾਕਟਰ ਸਾਹਿਬ ਅਸੀਂ ਇਹ ਇਹ ਤੁਹਾਡਾ ਨੁਸਖਾ ਡਿਸਕਸ ਕਰੀਏ, ਸਮਝੀਏ। ਮੈਂ ਪਹਿਲਾਂ ਹੀ ਤੁਹਾਡੇ ਕੋਲੋਂ ਇਹ ਜਵਾਬ ਲੈਣਾ ਚਾਹੁੰਦਾ ਵੀ ਜਿਨ੍ਹਾਂ ਨੂੰ ਇਹ ਚੀਜ਼ਾਂ ਫਰਕ ਨਹੀਂ ਪਾਉਂਦੀਆਂ, ਜਾਮਣਾਂ ਵੀ ਬੜੀਆਂ ਖਾਂਦੇ ਨੇ, ਦਰਖਤ ਖਾ ਜਾਂਦੇ ਨੇ ਜੀ ਜਾਮਣਾਂ ਦੇ, ਸ਼ੂਗਰ ਫੇਰ ਉਨੀ, ਨਮੋਨੀਆ ਵੀ ਬਹੁਤ ਸਾਰੇ ਲੋਕਾਂ ਨੇ ਟਰਾਈ ਕੀਤੀਆਂ ਹੋਣਗੀਆਂ, ਠੀਕ ਹੈ। ਜਾਮਣ ਤੇ ਨਮੋਨੀਆ ਦਾ ਮੇਲ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਵੀ ਕਿਵੇਂ ਕਰਾ ਰਹੇ ਹੋ, ਕਿਵੇਂ ਖਾਣਾ ਹੈ। ਪਰ ਜਿਨ੍ਹਾਂ ਨੂੰ ਇਹ ਚੀਜ਼ਾਂ ਟੋਟਕੇ ਨੁਸਖੇ, ਕੋਈ ਨਾ ਕਈਆਂ ਦੇ ਫੋਨ ਆਉਂਦੇ ਨੇ ਜੀ ਸਾਨੂੰ ਟੋਟਕਾ ਬੜਾ ਵਧੀਆ ਜਚਿਆ ਜੀ ਡਾਕਟਰ ਸਾਹਿਬ ਦਾ, ਸਾਡੀ ਜ਼ਿੰਦਗੀ ਬਦਲ ਗਈ। ਫਿਰ ਇੱਕ ਦਾ ਫੋਨ ਆਉਂਦਾ ਜੀ ਅਸੀਂ ਟੋਟਕਾ ਲਿਆ, ਸੌ ਸੌ ਫਰਕ ਪਾਇਆ। ਇੱਕ ਦਾ ਟੋਟਕਾ, ਇੱਕ ਦਾ ਫੋਨ ਆਇਆ ਕਿ ਜੀ ਮੈਨੂੰ ਤਾਂ ਬਿਲਕੁਲ ਵੀ ਫਰਕ ਨਹੀਂ ਪਿਆ। ਉਹਦਾ ਕੀ ਕਾਰਨ ਹੁੰਦਾ ਜੀ?
ਉਹ ਵੈਸੇ ਤਾਂ ਦੇਖੋ ਪ੍ਰਕਿਰਤੀ ਵਾਈਜ਼ ਵੀ ਹੁੰਦਾ, ਕਈ ਵਾਰੀ ਤੁਹਾਡਾ ਖਾਣ ਦਾ ਸਟਾਈਲ ਹੀ ਵਧੀਆ ਨਹੀਂ ਹੈਗਾ, ਉਸ ਕਰਕੇ ਇਹ ਚੀਜ਼ਾਂ ਆ ਜਾਂਦੀਆਂ ਨੇ। ਤੁਸੀਂ ਉਹਨੂੰ ਹਿਸਾਬ ਨਾਲ ਖਾ ਹੀ ਨਹੀਂ ਰਹੇ। ਮੰਨ ਲਓ ਹੁਣੇ ਤੁਸੀਂ ਰੋਟੀ ਖਾਧੀ ਹੈ, ਨਾਲ ਦੀ ਨਾਲ ਤੁਸੀਂ ਜਾਮਣਾ ਲੈ ਕੇ ਬਹਿ ਗਏ, ਉਹਨੇ ਕੀ ਤਾਂ ਅਸਰ ਕਰਨਾ, ਉਹਨੇ ਵਿੱਚ ਹੀ ਗੁੱਲ ਹੋ ਜਾਣਾ।
ਠੀਕ ਹੈ,
ਠੀਕ ਹੈ, ਖਾਣ ਦਾ ਢੰਗ ਹੁੰਦਾ ਹਰ ਚੀਜ਼ ਦਾ, ਉਸ ਲਾਈਫ ਸਟਾਈਲ ਨੂੰ ਫੋਲੋ ਕੀਤਾ ਜਾਏ।
ਠੀਕ ਹੈ,
ਖਾਣੇ ਤੋਂ ਘੰਟਾ ਅੱਗੇ ਜਾਂ ਘੰਟਾ ਪਿੱਛੇ ਕੁਛ ਵੀ ਫਰੂਟ ਖਾਧਾ ਜਾ ਸਕਦਾ।
ਠੀਕ ਹੈ,
ਉਸ ਤਰੀਕੇ ਤੁਸੀਂ ਖਾ ਰਹੇ ਹੋ, ਫਿਰ ਸਬਰ ਨਾਲ ਬੈਠੇ ਹੋਏ ਹੋ, ਜ਼ੁਬਾਨ 'ਤੇ ਲਗਾਮ ਲਾ ਕੇ, ਤਾਂ ਇਹ ਚੀਜ਼ ਕੰਟਰੋਲ ਆਏਗੀ। ਨਾ ਕਿ ਤੁਸੀਂ ਜਦੋਂ ਜੀ ਕੀਤਾ ਇਹਨੂੰ ਖਾ ਲਿਆ, ਹਾਂਜੀ ਮੈਂ ਤਾਂ ਜਾਮਣ ਖਾ ਲਿਆ ਜੀ, ਅੱਜ ਦੀ ਤਾਂ ਸ਼ੂਗਰ ਕੰਟਰੋਲ ਹੋ ਗਈ। ਨਹੀਂ, ਕਦੇ ਨਹੀਂ ਹੋਏਗੀ।
ਓਕੇ।
ਤਰੀਕੇ ਨਾਲ ਯੂਜ਼ ਕੀਤਾ ਜਾਏਗਾ ਹਰ ਚੀਜ਼ ਨੂੰ।
ਨਹੀਂ, ਜਿਹੜੇ ਲੋਕ ਹੈਗੇ ਨੇ ਉਹ ਜਾਮਣ ਵੀ ਬੜੇ ਤਰੀਕੇ ਨਾਲ, ਬਹੁਤ ਸਾਰੇ ਸਲੀਕੇ ਨਾਲ ਖਾਂਦੇ ਨੇ, ਤਰੀਕੇ ਨਾਲ ਖਾਂਦੇ ਨੇ, ਪਰ ਜਿਹਨਾਂ ਉਹਨਾਂ ਨੂੰ ਫਰਕ ਨਹੀਂ ਪੈਂਦਾ ਜੀ, ਫਿਰ ਉਹਨਾਂ ਦਾ ਕੋਈ ਹੱਲ ਹੈ ਤੁਹਾਡੇ ਕੋਲ? ਪਹਿਲਾਂ ਇਸ ਤੋਂ ਪਹਿਲਾਂ ਕਿ ਅਸੀਂ ਗੱਲ ਤੋਰੀਏ ਕੋਈ,
ਹੂੰ ਨਹੀਂ, ਫਿਰ ਅਸੀਂ ਕਿਹੜਾ ਇੱਥੇ ਬੀਨ ਵਜਾਉਣ ਨੂੰ ਬੈਠੇ ਹਾਂ, ਦੇਖੋ। ਨਹੀਂ ਨਹੀਂ, ਮਤਲਬ ਚਲੋ ਹਾਸੇ ਵਾਲੀ ਗੱਲ ਸੀ। ਅਦਰਵਾਈਜ਼ ਕੀ ਹੈ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਪ੍ਰਕਿਰਤੀ ਵਾਈਜ਼ ਫਰਕ ਨਹੀਂ ਪੈਂਦਾ, ਕੁਛ ਵੀ ਕਰ ਲੈਣ, ਹਰ ਟੋਟਕਾ। ਮੈਂ ਮੇਰੇ ਖਿਆਲ ਆਪਾਂ ਜਿੰਨੀਆਂ ਵੀ ਵੀਡੀਓ ਪਾਈਆਂ ਨੇ, ਸਾਰੇ ਦੇ ਵਿੱਚ ਇੱਕ ਬਹੁਤ ਵਧੀਆ ਹੱਲ ਦਿੱਤਾ, ਔਰ ਮੇਰੇ ਕੋਲ ਇੰਨੇ ਫੋਨ ਆਏ ਨੇ ਕਿ ਅਸੀਂ ਠੀਕ ਹਾਂ ਜੀ, ਕਈ ਕਹਿੰਦੇ ਨਹੀਂ ਫਰਕ ਘੱਟ ਪਿਆ ਜੀ। ਫਿਰ ਉਹਨਾਂ ਨੂੰ ਉਹਨਾਂ ਨੂੰ ਫਿਰ ਇਹ ਕਹਿ ਦਈਦੀ ਵੀ ਆ ਜਾਓ ਬਈ ਤੁਸੀਂ ਆਹ ਸਾਡੇ ਬਣਾਏ ਹੋਏ ਫਾਰਮੂਲਿਆਂ ਦਾ ਫਾਇਦਾ ਲਓ।
ਫਿਰ ਉਹਨਾਂ ਦਾ ਕੀ ਕਰਦੇ ਹੋ ਜੀ?
ਫਾਇਦਾ ਹੀ ਆਖਰ ਸ਼ੂਗਰ ਹੀ ਘੱਟ ਕਰਨੀ ਨਾ, ਟੋਟਕੇ ਨਾਲ ਹੋ ਜੇ ਦੀ ਬੈਸਟ, ਨਹੀਂ ਹੋ ਰਹੀ ਤਾਂ ਫਿਰ ਅਸੀਂ ਤਾਂ ਕਰ ਹੀ ਰਹੇ ਹਾਂ।
ਇਹ ਕੀ ਕਰਦੇ ਹੋ?
ਅਸੀਂ ਇਹਦੇ ਅਲੱਗ-ਅਲੱਗ ਜਿਹੜੀਆਂ ਨੇ ਇਹ ਅਸੀਂ ਫਾਰਮੂਲੇ ਬਣਾਏ ਹੋਏ, ਇੱਕ, ਦੋ, ਤਿੰਨ ਔਰ ਚਾਰ। ਇਹ ਚਾਰ ਫਾਰਮੂਲੇ ਸ਼ੂਗਰ ਤੇ ਨੇ, ਪ੍ਰਕਿਰਤੀ ਵਾਈਜ਼ ਦਈ ਦੇ ਨੇ।
ਅੱਛਾ,
ਜਿਨ੍ਹਾਂ ਦੇ ਨੋਰਮਲ ਸ਼ੂਗਰ ਹੈ ਉਹਨਾਂ ਲਈ ਇਹ ਪੈਕ ਤਿਆਰ ਕਰ ਰੱਖਿਆ ਹੋਇਆ।
ਠੀਕ ਹੈ।
ਥੋੜ੍ਹੀ ਜਿਹੀ ਵੱਧ ਹੈ, ਜ਼ਿਆਦਾ ਸਾਲ ਹੋ ਗਏ, ਕਮਜ਼ੋਰੀ ਆਉਣ ਲੱਗ ਗਈ, ਉਹਨਾਂ ਦੇ ਲਈ
ਮਤਲਬ ਇਹ ਨਹੀਂ ਹੈਗਾ ਵੀ ਸ਼ੂਗਰ ਵਾਸਤੇ ਇੱਕੋ ਹੀ ਫਾਰਮੂਲਾ ਰੱਖਿਆ ਹੋਇਆ ਤੁਸੀਂ।
ਨਹੀਂ। ਇੱਕੋ ਫਾਰਮੂਲੇ ਦਾ ਤਾਂ ਫਿਰ ਇਹ ਇੱਕ ਦੇਤਾ ਨਾ ਆਪਾਂ ਫਾਰਮੂਲਾ, ਮੰਨ ਲਓ ਜਾਮਨ ਦੀਆਂ ਗੁਠਲੀਆਂ ਤੇ ਨਿੰਮ ਦੀਆਂ ਗੁਠਲੀਆਂ ਵਾਲਾ ਇੱਕ ਫਾਰਮੂਲਾ ਮੰਨ ਲਓ ਦੇਤਾ, ਸਾਰੀ ਉਮਰ ਇਹ ਸਾਰਿਆਂ ਬੰਦਿਆਂ ਨੂੰ ਕੰਮ ਨਹੀਂ ਕਰੇਗਾ, ਕਿਤੇ ਨਾ ਕਿਤੇ ਕਮੀ ਰਹੇਗੀ।
ਠੀਕ ਹੈ, ਠੀਕ ਹੈ,
ਅਸੀਂ ਫਿਰ ਉਸੇ ਤਰ੍ਹਾਂ ਹੀ ਇਹ ਫਾਰਮੂਲੇਸ਼ਨ ਜਿਹੜੀ ਬਣਾਈ ਨਾ, ਉਹ ਵੀ ਇਸੇ ਹਿਸਾਬ ਨਾਲ ਬਣਾਈ ਹੈ ਕਿ ਹਰ ਬੰਦੇ ਦੀ ਪ੍ਰਕਿਰਤੀ ਵੇਖ ਕੇ ਨਬਜ਼ ਵੀ ਚੈੱਕ ਕਰ ਲਈਦੀ ਆ ਫੋਨ 'ਤੇ।
ਠੀਕ ਹੈ।
ਜਿਸ ਤਰ੍ਹਾਂ ਕਈ ਕਹਿੰਦੇ ਨੇ ਨਹੀਂ ਆ ਸਕਦੇ, ਉਹਨਾਂ ਦੀ ਹਰ ਗੱਲ ਪੁੱਛ ਕੇ ਉਹਦੇ ਅਕੋਰਡਿੰਗ ਉਹਨਾਂ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਨੁਸਖਾ ਪ੍ਰੈਸਕ੍ਰਾਈਬ ਕਰ ਦਈਦਾ ਜਾਂ ਉਹਨਾਂ ਕੋਲ ਭੇਜ ਦਈਦਾ ਜਾਂ ਇੱਥੇ ਆ ਕੇ ਲੈ ਲੈਂਦੇ ਆ।
ਮਤਲਬ ਨੀਲੇ ਵਾਲੇ ਦੀ ਅਲੱਗ ਕੋਡਿੰਗ ਹੈ, ਹਰੇ ਵਾਲੇ ਹਰੇ ਵਾਲੇ ਦੀ ਉਸ ਤੋਂ ਅਲੱਗ ਕੋਡਿੰਗ ਹੈ, ਪ੍ਰਕਿਰਤੀ ਹੈ, ਤੇ ਪਿੰਕ ਵਾਲਾ ਹੋਰ ਚੀਜ਼ਾਂ ਵਾਸਤੇ ਹੈ, ਤੇ ਗੋਲਡਨ ਵਾਲਾ ਫਿਰ ਮੈਨੂੰ ਲੱਗਦਾ ਸਭ ਤੋਂ ਸਿਰੇ ਦਾ ਹੀ ਹੋਏਗਾ।
ਇਹਦੀ ਇਹ ਇਹ ਸਭ ਤੋਂ ਸੀਨੀਅਰ ਨੁਸਖਾ ਹੈ ਜਿਹਦੇ ਵਿੱਚ ਸੋਨਾ, ਚਾਂਦੀ, ਮੋਤੀ ਸਾਰੀਆਂ ਦਾ ਸੁਮੇਲ ਤੇ ਨਾਲ ਬਹੁਤ ਸਾਰੀਆਂ ਆਯੁਰਵੈਦਿਕ ਜਿਹੜੀਆਂ ਹਰਬਸ ਨੇ ਜਿਹੜੀਆਂ ਸ਼ੂਗਰ ਨੂੰ ਕੰਟਰੋਲ ਕਰਦੀਆਂ ਨੇ, ਹਰ ਚੀਜ਼ ਇਹਦੇ ਵਿੱਚ ਮਿਲੇਗੀ ਤੁਹਾਨੂੰ। ਕਰੀਬ ਛੱਬੀ ਸਤਾਈ ਸਤਾਈ ਚੀਜ਼ਾਂ ਪਾ ਕੇ ਅਸੀਂ ਇਹਨਾਂ ਦਾ ਯੋਗ ਬਣਾ ਰੱਖਿਆ।
ਪਰ ਡਾਕਟਰ ਸਾਹਿਬ, ਜਿਹੜੇ ਜਿਹੜੇ ਲੋਕ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜਾ ਤੁਹਾਡਾ ਗੋਲਡਨ ਵਾਲਾ ਨੁਸਖਾ ਹੈ ਸ਼ੂਗਰ ਵਾਲੇ ਵਾਸਤੇ, ਬਹੁਤ ਲੋਕ ਹੈਗੇ ਨੇ ਜੀ ਕਿ ਸ਼ੂਗਰ ਕਰਕੇ ਘਰ ਟੁੱਟ ਰਹੇ ਨੇ ਜੀ, ਬਹੁਤ ਤਲਾਕ ਹੋ ਰਹੇ ਨੇ, ਅਸੀਂ ਕਹਿ ਲਈਏ ਕਿ ਗ੍ਰਸਤੀ ਨੂੰ ਲੈ ਕੇ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹ ਹੱਲ ਕਰਨ ਦਾ ਟੁਟਕਾ ਨੁਸਖਾ ਫਿਰ ਇਹਦੇ 'ਚ ਹੈ ਜਾਂ ਉਹਦੇ 'ਚ ਹੈ ਜੀ?
ਫਰੂਕੀ ਸਾਹਿਬ, ਤੁਸੀਂ ਗੱਲ ਵੈਸੇ ਹੀ ਫੜ ਲੈਂਦੇ ਹੋ, ਮੈਨੂੰ ਲੱਗਦਾ ਦੂਰੋਂ ਹੀ ਚੱਕ ਲੈਂਦੇ ਹੋ ਗੱਲ ਨੂੰ। ਹੁਣ ਇਹ ਗੋਲਡਨ ਦਾ ਦੇਖਦੇ ਹੀ ਇੱਕ ਫੀਲਿੰਗ ਆਉਂਦੀ ਹੈ ਵੀ ਇਹ ਉਹ ਚੀਜ਼ ਜ਼ਰੂਰ ਠੀਕ ਕਰਦਾ ਹੋਊਗਾ।
ਜੀ ਜੀ,
ਬਿਲਕੁਲ ਡੈਫੀਨੇਟਲੀ ਇਹ ਸੌ ਪਰਸੈਂਟ ਸੱਚ ਹੈ ਕਿ ਜਿਨ੍ਹਾਂ ਲੋਕਾਂ ਦੀ ਸ਼ੂਗਰ ਕਰਕੇ ਵੀਕਨੈਸ ਆ ਗਈ, ਗ੍ਰਸਥੀ ਟੁੱਟਣ ਦੇ ਕਿਨਾਰੇ ਚਲੇਗੀ, ਉਹਨਾਂ ਨੂੰ ਇਹ ਗੋਲਡਨ ਫਾਰਮੂਲਾ ਜਿਹੜਾ ਇਹ ਪੂਰੀ ਤਰ੍ਹਾਂ ਸੈੱਟ ਕਰਨ ਦੇ ਵਿੱਚ, ਸ਼ੂਗਰ ਨਾਰਮਲ ਕਰਨ ਦੇ ਵਿੱਚ, ਕਮਜ਼ੋਰੀ ਭਜਾਉਣ ਦੇ ਵਿੱਚ, ਉਹਨਾਂ ਦੇ ਹੱਥਾਂ ਪੈਰਾਂ ਦਾ ਸੁੰਨਪਨ ਦੂਰ ਕਰਨ ਦੇ ਵਿੱਚ, ਠੀਕ ਹੈ, ਅੱਖਾਂ 'ਚ ਪ੍ਰੋਬਲਮ ਆ ਰਹੀ ਉਹਨੂੰ ਨਾਰਮਲ ਲਿਆਉਣ ਦੇ ਵਿੱਚ, ਗੁਰਦੇ ਖਰਾਬ ਹੋ ਗਏ, ਟ੍ਰਾਈਗਲੀਸਰਾਈਡ ਵੱਧ ਗਿਆ, ਕੋਲੇਸਟ੍ਰੋਲ ਵੱਧ ਗਿਆ, ਯੂਰਿਕ ਐਸਿਡ ਵੱਧ ਗਿਆ, ਲੀਵਰ ਖਰਾਬ ਹੋ ਗਿਆ, ਸਾਰਿਆਂ ਨੂੰ ਕਵਰ ਕਰਨ ਦੇ ਵਿੱਚ ਇਸ ਫਾਰਮੂਲੇ ਦਾ ਬਹੁਤ ਅਹਿਮ ਯੋਗਦਾਨ ਹੈ।
ਠੀਕ ਹੈ, ਠੀਕ
ਦੋਨੋਂ ਚੀਜ਼ਾਂ ਨੇ, ਨਾਲ ਇਹਦੇ ਇੱਕ ਟੈਬਲੇਟ ਵੀ ਅਸੀਂ ਦਿੰਦੇ ਹਾਂ। ਤਿੰਨ ਚੀਜ਼ਾਂ ਦਾ ਯੋਗ ਹੁੰਦਾ। ਟੈਬਲੇਟ ਕੁਦਰਤੀ ਅੱਜ ਇੱਥੇ ਪਈ ਨਹੀਂ ਹੈਗੀ, ਤੇ ਤਿੰਨਾਂ ਦਾ ਇਹ ਫਾਰਮੂਲਾ ਸਭ ਤੋਂ ਜ਼ਬਰਦਸਤ ਫਾਰਮੂਲਾ।
ਠੀਕ
ਤੇ ਜਿਨ੍ਹਾਂ ਨੂੰ ਥੋੜ੍ਹੀ ਥੋੜ੍ਹੀ ਵੀਕਨੈਸ ਹੈ ਜਾਂ ਬਿਲਕੁਲ ਸ਼ੂਗਰ ਸਟਾਰਟ ਹੋਈ ਹੈ, ਪ੍ਰੀ ਡਾਇਬਟਿਕ ਨੂੰ ਇਹ ਨਾਰਮਲ ਕਰਨ ਦੇ ਵਿੱਚ ਇੰਨਾ ਵਧੀਆ। ਅੱਜ ਤੱਕ ਇਹਦੇ ਰਿਜ਼ਲਟ ਅਸੀਂ ਹਮੇਸ਼ਾ ਲਏ ਨੇ, ਜਿਹੜੇ ਸ਼ੁਰੂ ਤੋਂ ਜਿਨ੍ਹਾਂ ਨੂੰ ਸ਼ੂਗਰ ਹਾਲੇ ਸਾਲ ਛੇ ਮਹੀਨੇ ਦੀ ਹੋਈ, ਉਹਨਾਂ ਲੋਕਾਂ ਨੂੰ ਅਸੀਂ ਇਸ ਤੋਂ ਇਲਾਵਾ ਹੋਰ ਕੁਝ ਰਿਕਮੈਂਡ ਹੀ ਨਹੀਂ ਕਰਦੇ।
ਜੀ ਜੀ ਠੀਕ
ਵਿਚਲੇ ਇਹ ਆ ਗਏ ਅੱਧਖੜ ਜਿਹੇ ਟਾਈਪ ਦੇ ਲੋਕ, ਜਿਨ੍ਹਾਂ ਨੂੰ ਸ਼ੂਗਰ ਕੁਛ ਜ਼ਿਆਦਾ ਟਾਈਮ ਹੋਇਆਂ ਨੂੰ ਹੋ ਗਈ ਤੇ ਕਮਜ਼ੋਰੀਆਂ ਥੋੜ੍ਹੀਆਂ ਬਹੁਤ ਬਣਨ ਲੱਗੀਆਂ, ਇਹ ਕੰਮ ਕਰ ਦਿੰਦੇ ਆ।
ਠੀਕ ਹੈ,
ਤੇ ਫਾਈਨਲੀ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਉਹਦਾ ਜਿਹੜਾ ਹੈਗਾ।
ਪਿੰਕ ਕਲਰ ਮੈਨੂੰ ਲੱਗਦਾ ਔਰਤਾਂ ਵਾਸਤੇ ਬਣਾਇਆ ਹੋਇਆ ਜੀ।
ਪਿੰਕ ਕਲਰ ਦੇ ਵਿੱਚ ਕੀ ਹੈਗਾ ਕਿ ਦੇਖੋ, ਔਰਤਾਂ ਨੂੰ ਵੀ ਸ਼ੂਗਰ ਦੇ ਨਾਲ ਸੇਮ ਸਮੱਸਿਆ ਜਿਵੇਂ ਬੰਦੇ ਨੂੰ ਹੁੰਦੀ ਹੈ, ਉਵੇਂ ਹੀ ਉਹਨਾਂ ਨੂੰ, ਉਹਨਾਂ ਦੇ ਵਿੱਚ ਵੀ ਫ੍ਰਿਜਿਡਿਟੀ ਆਉਂਦੀ ਹੈ, ਉਹਨਾਂ ਦਾ ਵੀ ਜਿਹੜਾ ਵਾਸਨਾ ਜਿਹੜੀ ਕਾਮ ਹੈਗੀ ਹੈ ਉਹ ਘਟਦੀ ਹੈਗੀ ਹੈ। ਤੇ ਉਦੋਂ ਬੰਦਾ ਅਗਰ ਮੰਨ ਲਓ ਜੈਂਟਸ ਠੀਕ ਹੈ, ਉਹਦੀ ਮਿਸਿਜ਼ ਨੂੰ ਪ੍ਰੋਬਲਮ ਹੈ, ਤਾਂ ਤਦ ਵੀ ਗ੍ਰਸਤੀ ਟੁੱਟੇਗੀ, ਠੀਕ ਹੈ, ਤਦ ਵੀ ਰੌਲੇ ਪੈਣਗੇ ਸਮਾਜ 'ਚ। ਤੇ ਉਹ ਮਤਲਬ ਅਸੀਂ ਉਹਨਾਂ ਦਾ ਇੱਕ ਸਪੈਸ਼ਲ ਹੋਰ ਪ੍ਰੋਗਰਾਮ ਬਣਾਇਆ ਹੋਇਆ, ਨਾਲ ਛੋਟਾ ਜਿਹਾ ਬਸ ਇੱਕ ਨਾਲ ਲਾਣਾ ਹੁੰਦਾ ਇਹਦੇ। ਇਹ ਸਾਰੀ ਦੀ ਸਾਰੀ ਗ੍ਰਸਥੀ ਤੋਂ ਲੈ ਕੇ ਕੋਈ ਵੀ ਦਿਲ, ਦਿਮਾਗ, ਗੁਰਦੇ, ਫੇਫੜੇ, ਕਿਸੇ ਵੀ ਚੀਜ਼ ਦੀ ਕਮਜ਼ੋਰੀ ਹੈ, ਇਹਨਾਂ ਦੇ ਸਾਰਿਆਂ ਦੇ ਵਿੱਚ ਅਸੀਂ
ਮਤਲਬ ਗ੍ਰਸਤੀ ਦਾ ਗ੍ਰਸਤੀ, ਗੁਰਦੇ ਫੇਫੜੇ ਦੀ ਕਮਜ਼ੋਰੀ ਵੀ ਚੱਕ ਦੂ।
ਬਿਲਕੁਲ ਉਹ ਬਰਾਬਰ ਹੱਲ ਰੱਖੇ ਹੋਏ ਆ ਸਾਰੇ। ਇਹ ਪਹਿਲੇ ਅਸੀਂ ਇੱਕੋ ਤਰ੍ਹਾਂ ਦਾ ਹੀ ਇਹ ਜਿਹੜੀ ਫਾਰਮੂਲੇਸ਼ਨ ਹੈ ਲੋਕਾਂ ਨੂੰ ਦਿਆ ਕਰਦੇ ਸੀਗੇ। ਇਹਦੇ ਨਾਲ ਵੀ ਰਿਜ਼ਲਟ 'ਚ ਕਿਸੇ ਨੂੰ ਬਹੁਤ ਵਧੀਆ, ਕਿਸੇ ਨੂੰ ਘੱਟ, ਕਿਸੇ ਨੂੰ ਬਹੁਤ ਵਧੀਆ, ਕਿਸੇ ਨੂੰ ਘੱਟ, ਰਿਜ਼ਲਟ ਹਮੇਸ਼ਾ ਹੀ ਆਉਂਦੇ ਸੀ। ਪਰ ਹੁਣ ਅਸੀਂ ਐਨ ਪਰਫੈਕਟ ਕਰਕੇ ਅਗਲੇ ਨੂੰ ਚੀਜ਼ ਦੇਈਦੀ, ਜਿਹਨੇ ਜਾ ਕੇ ਰਿਜ਼ਲਟ ਕਰੰਟ ਵਾਂਗੂ ਕਰਨਾ ਹੀ ਕਰਨਾ। ਹਾਂਜੀ।
ਜੀ ਜੀ ਜੀ। ਅੱਛਾ, ਤੇ ਫਿਰ ਹੁਣ ਸਾਨੂੰ ਇਹ ਦੱਸ ਦਿਓ, ਅਸੀਂ ਚਾਰਟ ਵਾਲਾ ਵੀ ਨੁਸਖਾ ਤੁਹਾਡੇ ਕੋਲੋਂ ਸਮਝਾਂਗੇ ਕਿ ਚਾਰਟ ਕਿਵੇਂ ਸ਼ੂਗਰ ਦਾ ਡਰ ਘੱਟ ਕਰੂਗਾ, ਕਿਵੇਂ ਅਸੀਂ ਘਰ ਦੇ ਵਿੱਚ ਰਹਿ ਕੇ ਹੀ ਆਪਣਾ H B A one C test ਕਰ ਸਕਦੇ ਹਾਂ, ਸ਼ੂਗਰ ਦਾ ਡਰ ਖਤਮ ਕਰ ਸਕਦੇ ਹਾਂ, ਉਹਨੂੰ ਕੈਲਕੂਲੇਸ਼ਨ ਕਰ ਸਕਦੇ ਹਾਂ। ਪਹਿਲਾਂ ਸਾਨੂੰ ਇਹ ਦੱਸੋ ਵੀ ਮੈਂ ਕਿਵੇਂ ਮੰਨਾਂ ਜੀ ਕਿ ਨਮੋਨੀਆ ਸ਼ੂਗਰ ਖਤਮ ਕਰਨਗੀਆਂ ਜਾਂ ਜਾਮੁਣਾ? ਚਲੋ ਜਾਮਣ ਤਾਂ ਮੰਨ ਲਈ ਬਹੁਤ ਵਧੀਆ ਚੀਜ਼ ਹੈ, ਨਮੋਨੀ ਕਿਵੇਂ ਖਤਮ ਕਰੇਗੀ ਜੀ?
ਨਮੋਲੀ, ਨਮੋਲੀ ਦੇਖੋ, ਇੱਕ ਤਾਂ ਨਮੋਲੀ ਦੇ ਅੰਦਰ ਜਿਹੜੀ ਪ੍ਰੋਪਰਟੀ ਹੈ ਸਾਰੀ ਦੀ ਸਾਰੀ ਕੌੜੀ ਪ੍ਰੋਪਰਟੀ ਹੈ, ਔਰ ਕੌੜੀ ਕੋਈ ਵੀ ਚੀਜ਼ ਹੈ ਦੁਨੀਆ ਦੀ ਤੁਹਾਡੀ ਡਾਇਬਟੀਜ਼ ਨੂੰ ਕਾਊਂਟਰ ਕਰਦੀ ਹੀ ਹੈ। ਇਹ ਸਰਵ ਸੱਤ ਹੈ, ਕੌੜੀ ਚੀਜ਼ ਹਮੇਸ਼ਾ ਸ਼ੂਗਰ ਨੂੰ ਕਾਊਂਟਰ ਕਰੇਗੀ, ਠੀਕ ਹੈ।
ਠੀਕ ਹੈ।
ਤੇ ਇਹਦੇ ਵਿੱਚ ਪਲੱਸ ਜਿਹੜੀ ਗੁਠਲੀ ਹੈ, ਗਿਟਕ ਆਪਾਂ ਕਹਿ ਦਿੰਦੇ ਇਹਨੂੰ।
ਹੂੰ ਜੀ ਜੀ। ਪਹਿਲੇ ਤੈਨੂੰ ਖਾ ਲੈਂਦੇ ਸੀ ਜੀ ਇਸ ਤਰੀਕੇ ਨਾਲ।
ਹਾਂ, ਇਹ ਬਿਲਕੁਲ ਆ, ਤੁਸੀਂ ਵੀ ਖਾਓ। ਹੂੰ ਹੂੰ ਮਿੱਠੀ ਹੁੰਦੀ ਆ।
ਮਿੱਠੀ ਬੜੀ ਹੈ। ਹੂੰ ਅੰਦਰੋਂ ਕੌੜੀ ਆ ਗਈ ਜੀ।
ਹੂੰ ਇਹ ਜਿਹੜੀ ਗੁਠਲੀ ਆ ਗਈ, ਤੁਸੀਂ ਉੱਪਰੋਂ ਸਾਰਾ ਖਾ ਲਿਆ।
ਜੀ,
ਇਹਨਾਂ ਗੁਠਲੀਆਂ ਨੂੰ ਤੁਸੀਂ ਰੋਜ਼ ਦੀਆਂ ਦਸ ਪੰਦਰਾਂ ਜਿਵੇਂ ਖਾਧੀਆਂ, ਸੁਕਾ ਕੇ ਤੁਸੀਂ ਰੱਖ ਲੈਣੀਆਂ, ਸੁਕਾ ਕੇ ਰੱਖ ਲਈਆਂ।
ਜੀ,
ਇਹ ਵੀ ਤੁਸੀਂ ਸਵੇਰੇ ਮੰਨ ਲਓ ਤੁਸੀਂ ਜਾਮਣ ਖਾ ਲਈ, ਸ਼ਾਮ ਦੁਪਹਿਰ ਨੂੰ ਇਹ ਖਾ ਲਈਆਂ, ਠੀਕ ਹੈ। ਇਹਨਾਂ ਦੀ ਗੁਠਲੀਆਂ ਸੰਭਾਲ ਕੇ ਰੱਖ ਲਓ, ਬਾਅਦ ਦੇ ਵਿੱਚ ਦੋਨਾਂ ਦਾ ਬਣਾਓ ਪਾਊਡਰ ਤੇ ਇਹਨਾਂ ਨੂੰ ਯੂਜ਼ ਕਰੋ।
ਅੱਛਾ,
ਗੁ ਅੰਬ ਦੇ ਅੰਬ ਤੇ ਗੁਠਲੀਆਂ ਦੇ ਦਾਮ ਦਾ ਆਪਾਂ ਆਮ ਹੀ ਕਹਿੰਦੇ ਆ, ਪਰ ਅਸਲੀ ਜਿਹੜਾ ਦਾਮ ਇਹਨਾਂ ਦੇ ਵਸੂਲ ਹੁੰਦੇ ਆ। ਜਾਂ ਜਿਹੜੀ ਇਸ ਗੁਠਲੀ ਤੁਸੀਂ ਹੁਣੇ ਸਵਾਲ ਪੁੱਛਿਆ ਵੀ ਇਹ ਸ਼ੂਗਰ ਨੂੰ ਕਿਵੇਂ, ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਆਉਂਦੇ ਕਹਿੰਦੇ ਜੀ ਮੇਰੇ ਜ਼ਖਮ ਹੋ ਗਿਆ ਸ਼ੂਗਰ ਕਰਕੇ, ਮੇਰੇ ਸੱਟ ਲੱਗੀ ਸੀ, ਉਹ ਦੋ ਮਹੀਨੇ ਹੋ ਗਏ ਮੇਰਾ ਜ਼ਖਮ ਨਹੀਂ ਸੈੱਟ ਹੋਇਆ, ਚਾਰ ਹੋ ਗਏ ਜ਼ਖਮ ਨਹੀਂ ਸੈੱਟ ਹੋਇਆ, ਪੈਰਾਂ ਲੱਤਾਂ ਵੱਢਣ ਤੱਕ ਦੀ ਨੌਬਤ ਆ ਜਾਂਦੀ ਹੈ। ਉਹਦੇ ਵਾਸਤੇ ਦੇਖੋ ਇਹਨਾਂ ਫਾਰਮੂਲਿਆਂ ਦੇ ਅੰਦਰ ਬਹੁਤ ਜ਼ਬਰਦਸਤ ਚੀਜ਼ਾਂ ਨੇ, ਪਰ ਘਰੇਲੂ ਫਾਰਮੂਲੇ ਦੇ ਅੰਦਰ ਇਹ ਤੋਂ ਵਧੀਆ ਹੋਰ ਕੁਝ ਤੁਸੀਂ ਲੱਭ ਹੀ ਨਹੀਂ ਸਕਦੇ ਜ਼ਖਮ ਨੂੰ ਠੀਕ ਕਰਨ ਦੇ ਲਈ।
ਠੀਕ ਹੈ। ਅੱਛਾ, ਮਤਲਬ ਸ਼ੂਗਰ ਵਾਲੇ ਨੂੰ ਸੱਟ ਲੱਗਣ ਦਾ ਖਤਰਾ ਵੀ ਘੱਟ ਕਰੇਗੀ, ਕੁੱਲ ਮਿਲਾ ਕੇ ਆਪਾਂ ਇਹ ਵੀ ਕਹਿ ਸਕਦੇ ਹਾਂ।
ਅਗਰ ਉਹਨੂੰ ਸੱਟ ਲੱਗ ਗਈ, ਉਹਦਾ ਜ਼ਖਮ ਨਹੀਂ ਭਰ ਰਿਹਾ, ਇਹਦੀਆਂ ਰੋਜ਼ ਦੀਆਂ ਚਾਰ ਤੋਂ ਪੰਜ ਗੁਠਲੀਆਂ ਸਿਰਫ ਉਹ ਪਾ ਚਬਾ ਕੇ ਪਾਣੀ ਪੀ ਲਏ ਉੱਤੋਂ, ਤਾਂ ਮੈਨੂੰ ਨਹੀਂ ਲੱਗਦਾ ਉਹਦਾ ਜ਼ਖਮ ਜਿਹੜਾ ਪੰਦਰਾਂ ਵੀਹ ਦਿਨ ਤੋਂ ਵੱਧ ਹੋਰ ਲਏਗਾ।
ਤੇ ਫਿਰ ਤੁਸੀਂ ਜਾਮਣ ਖਾਣ ਦਾ ਤਰੀਕਾ ਦੱਸਿਆ ਸੀ, ਫਿਰ ਹੁਣ ਸਾਨੂੰ ਜਾਮਣ ਖਾਣ ਦਾ ਤਰੀਕਾ ਦੱਸੋ। ਰਾਤ ਨੂੰ ਖਾਧੀ ਜਾ ਸਕਦੀ ਹੈ ਜਾਮਣ?
ਰਾਤ ਨੂੰ ਜਾਮਨ ਡੈਫੀਨੇਟਲੀ ਖਾਧੀ ਜਾ ਸਕਦੀ ਹੈ, ਪਰ ਜਿਨ੍ਹਾਂ ਨੂੰ ਸ਼ੂਗਰ, ਜਿਨ੍ਹਾਂ ਦੇ ਨਾ ਇਹੋ ਜਿਹੇ ਲੋਕ ਵੀ ਨੇ ਜਿਨ੍ਹਾਂ ਦੀ ਸ਼ੂਗਰ ਥੋੜ੍ਹੀ ਡਾਊਨ ਜ਼ਿਆਦਾ ਜਾਣ ਦੀ ਟੈਂਡੈਂਸੀ ਹੁੰਦੀ ਹੈ, ਉਹ ਥੋੜ੍ਹਾ ਜਿਹਾ ਇਹਨੂੰ ਬਸ ਥੋੜ੍ਹਾ ਜਿਹਾ ਤਰੀਕੇ ਜਿਹੇ ਨਾਲ ਯੂਜ਼ ਕਰਨ, ਠੀਕ ਹੈ, ਤਾਂ ਕਿ ਮਤਲਬ ਅੱਠ ਦਸ ਪੀਸ ਲੈ ਲਏ, ਦਸ ਤੋਂ ਪੰਦਰਾਂ ਲੈ ਲਏ ਪੀਸ, ਕਿਉਂ ਰਾਤ ਨੂੰ ਕਈ ਵਾਰੀ ਕੀ ਹੁੰਦਾ ਕਿ ਗਲਾਈਸੀਮਿਕ ਇੰਡੈਕਸ ਜਿਹੜਾ ਉਹ ਜ਼ਿਆਦਾ ਹੀ ਡਾਊਨ, ਗਲਾਈਸੀਮਿਕ ਹਾਈਪਰ ਗਲਾਈਸੀਮੀਆ ਹੁੰਦਾ ਨਾ ਜਿਹੜਾ, ਉਹ ਹੋ ਗਿਆ ਵੱਧ ਸ਼ੂਗਰ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਜਿਹੜੇ ਲੋਕ ਕਈ ਵਾਰੀ ਆਪਾਂ ਸੋਚਦੇ ਹਾਂ ਵੀ ਇਹ ਸਵੇਰੇ ਉੱਠਿਆ ਹੀ ਨਹੀਂ, ਹਾਰਟ ਅਟੈਕ ਹੋ ਗਿਆ ਹੋਣਾ, ਉਹ ਹਾਰਟ ਅਟੈਕ ਨਹੀਂ ਹੁੰਦਾ। ਹਾਰਟ ਅਟੈਕ ਹੁੰਦਾ ਦਸ ਤੋਂ ਬਾਰਾਂ ਪਰਸੈਂਟ ਲੋਕਾਂ ਨੂੰ, ਤੇ ਕਿਉਂਕਿ ਹਾਰਟ ਦੇ ਅੰਦਰ ਤਕਲੀਫ ਹੋ ਗਈ ਤਾਂ ਬੰਦਾ ਉੱਠ ਕੇ ਰੌਲਾ ਪਾ ਲਊ।
ਠੀਕ ਹੈ।
ਤੇ ਜਦੋਂ ਸ਼ੂਗਰ ਘੱਟ ਹੋ ਗਈ ਉਹਨੂੰ ਕੀ ਕਹਿੰਦੇ? ਹਾਈਪੋਗਲਾਈਸੀਮਿਕ ਅਟੈਕ। ਹਾਈਪੋਗਲਾਈਸੀਮਿਕ ਯਾਨੀ ਸ਼ੂਗਰ ਘੱਟ ਗਈ। ਸ਼ੂਗਰ ਘੱਟ ਵਾਲਾ ਬੰਦਾ ਉਹ ਉੱਠਣ ਦੇ ਕਾਬਲ ਨਹੀਂ ਰਹਿੰਦਾ ਰਾਤ ਨੂੰ ਨੀਂਦ ਦੇ ਅੰਦਰ।
ਮਤਲਬ ਸ਼ੂਗਰ ਖਾਣ ਤੋਂ ਪਰਹੇਜ਼, ਮਤਲਬ ਸ਼ੂਗਰ ਵਾਲੇ ਬੰਦੇ ਨੂੰ ਜਿਹਦੀ ਸ਼ੂਗਰ ਘਟਦੀ ਹੋਵੇ ਉਹਨੂੰ ਰਾਤ ਨੂੰ ਜਾਮਣਾ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ।
ਹਾਂ, ਕੁਛ ਕੁਛ ਹੱਦ ਤੱਕ ਪਰਹੇਜ਼ ਕਰਨਾ ਚਾਹੀਦਾ। ਹਾਂ, ਬਾਕੀ ਇਹ ਜੇ ਕੋਈ ਲੰਮੀ ਚੌੜੀ ਹਿਸਟਰੀ ਨਹੀਂ ਹੈਗੀ ਜਿਹੜਾ ਆਪਣੇ ਕੋਲ ਅੰਕੜੇ ਆਏ ਹੋਣ, ਪਰ ਹਾਂ ਇਹ ਦੇਖਿਆ ਜਾਂਦਾ ਕਿ ਰਾਤ ਨੂੰ ਸ਼ੂਗਰ ਘਟੀ ਔਰ ਬੰਦਾ ਖਤਮ ਹੋ ਗਿਆ, ਠੀਕ ਹੈ।
ਠੀਕ
ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਹਮੇਸ਼ਾ ਧਿਆਨ ਰੱਖਣਾ ਚਾਹੀਦਾ।
ਜੀ ਜੀ। ਤੇ ਚਲੋ ਫਿਰ ਹੁਣ ਤੁਸੀਂ ਸ਼ੂਗਰ ਦੱਸਿਆ ਵਾ ਕਿ ਕਿਸ ਤਰੀਕੇ ਨਾਲ ਅਸੀਂ ਜਾਮਣ ਨੂੰ ਖਾਣੀ ਹੈ, ਰਾਤ ਨੂੰ ਬਚਾਓ ਕਰਨਾ, ਉਸ ਤੋਂ ਬਾਅਦ ਜਿਹੜੇ ਮਰਜ਼ੀ ਵੇਲੇ ਖਾਧੀ ਜਾ ਸਕਦੀ ਹੈ ਇੱਕ ਘੰਟੇ ਦੇ ਫਰਕ ਨਾਲ। ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿ ਰਿਹਾ ਹਾਂਜੀ, ਇਸ ਘੰਟੇ ਦੇ ਫਰਕ ਨਾਲ ਖਾਓ ਤੁਸੀਂ ਖਾਣੇ ਤੋਂ। ਤੇ ਇਹ ਦੇਖੋ ਸਵੇਰੇ ਤੁਸੀਂ ਜਾਮਣਾ ਖਾਣੀ ਹੈ, ਸ਼ਾਮ ਨੂੰ ਤੁਸੀਂ ਇਹ ਗੁਠਲੀਆਂ ਅਗਰ ਤੁਹਾਨੂੰ ਮਿਲਦੀਆਂ ਖਾਣੀਆਂ, ਅਦਰਵਾਈਜ਼ ਅਲੱਗ-ਅਲੱਗ ਬਹੁਤ ਕੁਛ ਹੈ ਇਹੋ ਜਿਹਾ ਖਾਣ ਵਾਲਾ ਜਿਹਦੇ ਨਾਲ ਤੁਸੀਂ ਸ਼ੂਗਰ ਨੋਰਮਲ ਕਰ ਸਕਦੇ ਹੋ। ਇਹ ਅੱਜ ਅਸੀਂ ਇੱਕ ਬਿਲਕੁਲ ਘਰੇਲੂ ਐਨ ਸਦਾ ਬਹਾਰ ਜਿਹੜਾ ਫਾਰਮੂਲਾ ਤੁਹਾਨੂੰ ਦਿੱਤਾ ਹੈ, ਕਿਉਂਕਿ ਅਗਰ ਤੁਹਾਡੇ ਕੋਲ ਜਾਮਨਾਂ ਖਤਮ ਹੋ ਜਾਂਦੀਆਂ ਨੇ, ਤੁਹਾਡੀ ਅਗਰ ਮੰਨ ਲਓ ਨਿੰਮ ਦੀਆਂ ਨਮੋਲੀਆਂ ਖਤਮ ਹੋ ਜਾਂਦੀਆਂ ਨੇ, ਇਹਨਾਂ ਦੋਨਾਂ ਦੀਆਂ ਗੁਠਲੀਆਂ ਪਈਆਂ ਨੇ, ਘਰ ਪਈਆਂ ਨੇ, ਅਦਰਵਾਈਜ਼ ਤੁਹਾਨੂੰ ਬਾਜ਼ਾਰੋਂ ਮਿਲ ਜਾਣਗੀਆਂ, ਇਹਨਾਂ ਦੇ ਪਾਊਡਰ ਬਣੇ ਬਣਾਏ ਮਿਲ ਸਕਦੇ, ਤੁਸੀਂ ਲਓ, ਮਿਲਾਓ, ਖਾਓ, ਵੇਖੋ ਨਜ਼ਾਰੇ ਇਹਦੇ, ਨਾ ਜ਼ਖਮ ਰਹਿਣਾ, ਨਾ ਤੁਹਾਡੇ ਸ਼ੂਗਰ ਰਹਿਣੀ ਹੈ, ਸਭ ਕੁਝ ਠੀਕ ਠਾਕ।
ਸਾਡੇ ਕੋਲ ਗੁਠਲੀ ਪਈ ਹੈ। ਚਲੋ ਹੁਣ ਆਖਰ ਦੇ ਵਿੱਚ ਫਿਰ ਡਾਕਟਰ ਸਾਹਿਬ, ਜਿਹੜਾ ਤੁਹਾਡਾ ਚਾਰਟ ਹੈਗਾ ਸ਼ੂਗਰ ਦਾ ਡਰ ਭਜਾਊ, ਸ਼ੂਗਰ ਦਾ ਖੌਫ ਖਤਮ ਕਰੂ ਜਿਹੜਾ ਚਾਰਟ ਹੈਗਾ, ਇਹ ਸਾਨੂੰ ਸਮਝਾਓ ਵੀ ਘਰ ਦੇ ਵਿੱਚ ਰਹਿ ਕੇ ਅਸੀਂ ਕਿਵੇਂ ਆਪਣੇ ਮਨ ਨੂੰ ਸੰਤੁਸ਼ਟ ਰੱਖ ਸਕਦੇ ਹਾਂ, ਖੌਫ ਤੋਂ ਬੇਦਾਰ ਹੋ ਸਕਦੇ ਹਾਂ।
ਬਹੁਤ ਹੀ ਸੌਖੇ ਸ਼ਬਦਾਂ 'ਚ ਸੀਰੀਅਲ ਬਣਾ ਲਓ ਜੀ ਇੱਕ ਤੋਂ ਬਾਰਾਂ ਤੱਕ। ਤੁਸੀਂ ਮੰਨ ਲਓ ਵੀਕਲੀ ਅਗਰ ਚੈੱਕ ਕਰਨੀ ਹੈ ਤਾਂ ਇੱਕ ਤੋਂ ਬਾਰਾਂ ਤੱਕ ਬਣਾ ਲਓ, ਹਰ ਹਫਤੇ ਚੈੱਕ ਕਰੋ, ਇੱਕ ਤਰੀਕ ਨੂੰ ਚੈੱਕ ਕੀਤੀ, ਅੱਠ ਨੂੰ ਕੀਤੀ, ਪੰਦਰਾਂ ਨੂੰ ਕੀਤੀ, ਐਂ ਕਰਕੇ ਤੁਹਾਡੇ ਬਣ ਗਏ ਆ ਨੱਬੇ ਦਿਨ।
ਠੀਕ ਹੈ ਜੀ,
ਇੱਧਰ ਬਾਰਾਂ ਹਫ਼ਤੇ ਹੋ ਗਏ ਸਰ। ਇੱਧਰੋਂ ਰਿਜ਼ਲਟ ਕੀ ਆ ਰਿਹਾ ਤੁਹਾਡਾ, ਸ਼ੂਗਰ ਕਿੰਨੀ ਆਈ ਹੈ, ਇੱਕ ਸੌ ਸਤਾਹਠ ਆਈ, ਇੱਕ ਸੌ ਅੱਸੀ ਆਈ ਹੈ, ਕਰਦੇ ਕਰਦੇ ਜੀ ਤੁਹਾਡੇ ਬਾਰਾਂ ਹਫ਼ਤਿਆਂ ਦੇ ਵਿੱਚ, ਠੀਕ ਹੈ, ਇੰਨੀ ਸ਼ੂਗਰ ਆਈ ਬਾਰਾਂ ਹਫ਼ਤੇ, ਠੀਕ ਹੈ, ਹਾਂ ਤਿੰਨ ਮਹੀਨੇ ਹੋ ਗਏ ਬਾਰਾਂ ਹਫ਼ਤਿਆਂ ਦੇ, ਤਿੰਨ ਮਹੀਨਿਆਂ ਦੇ ਨੱਬੇ ਦਿਨ ਬਣ ਗਏ।
ਠੀਕ ਹੈ ਜੀ, ਠੀਕ ਹੈ।
ਇਹ ਟੋਟਲ ਤੁਹਾਡੀ ਸ਼ੂਗਰ ਜਿਹੜੀ ਤੁਸੀਂ ਲਈ ਸੀ ਇਹ ਬਣ ਗਈ ਤੁਹਾਡੀ ਬਵੰਜਾ ਸੌ ਪੱਚੀ ਸੌ ਬਵੰਜਾ ਸ਼ੂਗਰ ਬਣ ਗਈ।
ਪੱਚੀ ਸੌ ਬਵੰਜਾ। ਠੀਕ ਹੈ ਜੀ। ਇਹਦਾ ਕੀ ਕਰਨਾ ਜੀ?
ਇਹ ਨੱਬੇ ਦਿਨ ਹੋ ਗਏ, ਪੱਚੀ ਸੌ ਬਵੰਜਾ ਸ਼ੂਗਰ ਹੋ ਗਈ ਬਾਰਾਂ ਹਫ਼ਤਿਆਂ ਦੇ ਵਿੱਚ ਤੁਹਾਡੇ ਨੱਬੇ ਦਿਨ ਆ ਗਏ।
ਹਾਂਜੀ, ਠੀਕ ਹੈ,
ਟੋਟਲ ਸ਼ੂਗਰ ਤੁਹਾਡੀ ਆ ਜਿਹੜੀ ਤੁਸੀਂ ਚੈੱਕ ਕੀਤੀ ਹੈ ਉਹ ਆ ਗਈ ਪੱਚੀ ਸੌ ਬਵੰਜਾ।
ਠੀਕ ਹੈ, ਪੱਚੀ ਸੌ ਬਵੰਜਾ, ਠੀਕ ਹੋ ਗਿਆ,
ਹੁਣ ਬਾਰਾਂ ਵਾਰੀ ਤੁਸੀਂ ਚੈੱਕ ਕੀਤੀ ਹੈ ਨਾ, ਹੁਣ ਦੇਖੋ ਪੱਚੀ ਸੌ ਬਵੰਜਾ
ਠੀਕ ਹੈ ਜੀ, ਬਵੰਜਾ, ਹੂੰ,
ਭਾਗ ਬਾਰਾਂ ਕਰ ਦੇਣੀ ਹੈ, ਠੀਕ ਹੈ, ਇਹ ਬਰਾਬਰ ਬਣ ਗਈ ਜੀ ਕਰੀਬ ਦੋ ਸੌ ਬਾਰਾਂ ਪੁਆਇੰਟ ਸਤਾਈ ਦੇ ਕਰੀਬ ਬਣ ਜਾਂਦੀ, ਛੱਬੀ ਸਤਾਈ ਛੱਬੀ ਬਣ ਜਾਂਦੀ ਹੈ ਨਾ, ਹਾਂ ਠੀਕ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਇਹ ਆ ਗਈ ਤੁਹਾਡੀ ਤਿੰਨ ਮਹੀਨਿਆਂ ਦੀ ਤੁਹਾਡੀ ਐਵਰੇਜ ਸ਼ੂਗਰ ਆ ਰਹਿ ਰਹੀ ਹੈ ਤੁਹਾਨੂੰ, ਹਾਂ ਜਿਹੜੀ ਤੁਸੀਂ ਐਵਰੇਜ ਕਹਿੰਦੇ ਹੋ।
ਦੋ ਸੌ ਬਾਰਾਂ, ਠੀਕ ਹੈ,
ਹੁਣ ਤੁਸੀਂ ਉਹ ਕੱਢਣੀ ਹੈ H B A one C, ਤਾਂ ਉਹ ਇਕੱਤੀ ਇਕੱਤੀ ਪੁਆਇੰਟ ਪੰਜ ਜ਼ੀਰੋ ਦੇ ਕਰੀਬ ਮੰਨ ਕੇ ਚੱਲੋ ਦੇ ਨਾਲ ਇੱਕ ਪੁਆਇੰਟ ਬਣਦਾ, ਠੀਕ ਹੈ।
ਠੀਕ ਹੈ ਜੀ,
ਹੁਣ ਦੋ ਸੌ ਬਾਰਾਂ ਪੁਆਇੰਟ ਛੱਬੀ ਜਿਹੜੀ ਆ ਗਈ ਉਹਨੂੰ ਇਕੱਤੀ ਪੁਆਇੰਟ ਪੰਜਾਹ ਨਾਲ ਭਾਗ ਦੇ ਦਿਓ ਤੁਸੀਂ, ਠੀਕ ਹੈ ਨਾ, ਇਹਨੂੰ ਪੰਜਾਹ ਨਾਲ ਭਾਗ, ਇਹਨੂੰ ਇਹਦੇ ਨਾਲ ਭਾਗ ਦੇਂਗੇ ਨਾ, ਇਕੱਤੀ ਪੰਜਾਹ ਦੋ ਸੌ ਬਾਰਾਂ ਭਾਗ ਕਰੋਗੇ ਤਾਂ ਤੁਹਾਡੀ ਸੱਤ ਪੁਆਇੰਟ ਪੰਜ ਦੇ ਨੇੜੇ ਇਹ ਤੁਹਾਡੀ H B A one C ਆ ਗਈ।
ਠੀਕ ਹੈ।
ਲਓ ਜੀ ਇਹ ਆ ਗਈ ਤੁਹਾਡੀ, ਹਾਂ ਬਿਲਕੁਲ ਡਾਇਬਟੀਜ਼ ਹੋ ਤੁਸੀਂ, ਡਾਇਬਟਿਕ ਹੋ ਤੁਸੀਂ।
ਇਹ ਤਾਂ ਫਿਰ ਸ਼ੂਗਰ ਆ ਗਿਆ ਜੀ।
ਆਪਾਂ ਇਹ ਰਿਜ਼ਲਟ ਐਵੇਂ ਲੈਣਾ, ਜਿਹੜਾ ਡਾਇਬਟਿਕ ਹੈ ਬੰਦਾ ਉਹੀ ਇਹ ਚਾਰਟ ਚੈੱਕ ਕਰੇਗਾ, ਉਹੀ ਉਹਦੀ ਲਗਭਗ ਇੱਦਾਂ ਦੀ ਸ਼ੂਗਰ ਆਉਣੀ ਹੈ, ਸੰਭਾਵਨਾ ਸਿੱਧੀ ਇਹ ਹੈ ਨਾ। ਜਿਹਨੂੰ ਸ਼ੂਗਰ ਹੈ ਹੀ ਨਹੀਂ ਉਹਨਾਂ ਦਾ ਇਹ ਚਾਰਟ ਚੈੱਕ ਕਰੂਗਾ, ਨਾ ਉਹਦੀ H B A one C ਦੀ ਉਹਨੂੰ ਲੋੜ ਪਏਗੀ। ਸ਼ੂਗਰ ਆਈ ਹੋਈ ਬੰਦੇ ਦਾ ਹੀ ਆਪਾਂ ਇੱਕ ਹਿਸਾਬ ਲਿਆ ਨਾ। ਹੁਣ ਇਹ ਦੇਖੋ ਤੁਸੀਂ, ਤੁਹਾਨੂੰ ਤਿੰਨ ਮਹੀਨਿਆਂ ਦੀ ਘਰੇ ਸ਼ੂਗਰ ਟੈਸਟ ਕਰਨ ਦਾ ਤਰੀਕਾ ਇਹ ਦੀ ਬੈਸਟ ਤਰੀਕਾ ਹੈਗਾ।
ਜੀ ਜੀ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਤੇ ਸਾਨੂੰ ਇੱਕ ਵਾਰ ਇਹ ਦੱਸ ਦਿਓ ਵੀ ਅਗਰ ਕਿਸੇ ਨੂੰ ਕੋਈ ਬੜੀ ਕ੍ਰੋਨਿਕਲ ਸ਼ੂਗਰ ਹੈਗੀ ਹੈ, ਦਸ ਸਾਲ ਹੋ ਗਏ, ਵੀਹ ਸਾਲ ਹੋ ਗਏ, ਤੀਹ ਸਾਲ ਹੋ ਗਏ, ਤੇ ਫਿਰ ਉਹ ਕਿਸੇ ਪਾਸੇ ਵੀ ਸੈੱਟ ਨਹੀਂ ਬੈਠ ਰਿਹਾ, ਤੁਹਾਡੇ ਨਾਲ ਕੰਸਲਟ ਕਰ ਸਕਦਾ ਉਹ? ਤੁਹਾਡੇ ਕੋਲ ਤੁਸੀਂ ਕਹਿ ਰਹੇ ਹੋ ਵੀ ਬੜੇ ਵਧੀਆ ਹੱਲ ਨੇ, ਤੇ ਰਾਬਤਾ ਕਿਵੇਂ ਕਰੇ ਤੁਹਾਡੇ ਨਾਲ?
ਉਹਦੇ ਲਈ ਦੇਖੋ, ਅਸੀਂ ਆਪਣੇ ਕਲੀਨਿਕ ਤੇ ਹੁੰਨੇ ਆ, ਮੋਹਾਲੀ ਦਸ ਫੇਜ਼ ਹੈ, ਐਸ ਸੀ ਐਫ ਇਕਸਠ ਹੈ ਫਸਟ ਫਲੋਰ ਤੇ। ਤੁਸੀਂ ਆ ਕੇ ਜਦੋਂ ਮਰਜ਼ੀ ਸਾਨੂੰ ਮਿਲ ਸਕਦੇ ਹੋ ਤੇ ਲਾਭ ਲੈ ਸਕਦੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਬੜਾ ਵਧੀਆ ਚਾਰਟ ਤਾਂ H B A one C ਦਾ ਜਿਹੜਾ ਉਹ ਦਿੱਤਾ ਹੀ ਦਿੱਤਾ ਹੈ, ਨਾਲੋਂ ਨਾਲ ਉਹਨਾਂ ਨੇ ਦੱਸਿਆ ਕਿ ਜਾਮਣ ਦਾ ਔਰ ਜਿਹੜਾ ਨਮੋਨੀਆ ਹੈਗੀਆਂ ਨੇ, ਇਹਦਾ ਅਸੀਂ ਸੁਮੇਲ ਕਿਵੇਂ ਕਰ ਸਕਦੇ ਹਾਂ ਔਰ ਕਿਵੇਂ ਸ਼ੂਗਰ ਵਾਲਾ ਬੰਦਾ ਆਪਣਾ ਡਰ ਹੈਗਾ ਜਿਹੜਾ ਜਾਮਣਾ ਨਾਲ, ਨਮੋਨੀਆ ਨਾਲ, ਤੇ ਖਾਸ ਕਰਕੇ ਘਰ ਦੇ ਵਿੱਚ ਇਹ ਤਿੰਨ ਮਹੀਨੇ ਵਾਲਾ ਚਾਰਟ ਬਣਾ ਕੇ ਉਹ ਕੱਢ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਇੱਕ ਨੰਬਰ ਹੈਗਾ ਅਸੀਂ ਡਾਕਟਰ ਗੁਰਮੀਤ ਜੀ ਦੀ ਟੀਮ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਿਆ ਕਰੋ। ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਹੈ ਜਿਹੜਾ ਉਹ ਤੁਹਾਡੇ ਤੇ ਭਾਰੀ ਪੈ ਸਕਦਾ, ਯਾਨੀ ਕਿ ਤੁਹਾਡਾ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।